ਤੁਸੀਂ ਵੀ ਬਿਕਰਮ ਮਜੀਠੀਆ ਹੁਣਾਂ ਦੀ ਟੀਮ ਦੇ ਬੰਦੇ ਹੋ ਔਰ ਖਾਸ ਮੰਨੇ ਜਾਂਦੇ ਹੋ ਮਜੀਠੀਆ ਹੁਣਾਂ ਦੇ, ਔਰ Talbir Gill ਵੀ ਖਾਸ ਸੀ। ਗੱਲ ਮੈਂ ਇੱਥੋਂ ਹੀ ਸ਼ੁਰੂ ਕਰਦਾ ਕਿਉਂਕਿ ਰੀਸੈਂਟਲੀ ਉਹ ਛੱਡ ਕੇ ਗਏ, ਉਹ ਕਹਿੰਦੇ ਫਰਸਟ੍ਰੇਟ ਕੀਤਾ ਗਿਆ ਬਿਕਰਮ ਮਜੀਠੀਆ ਹੁਣਾਂ ਦੇ ਵੱਲੋਂ, ਸਾਨੂੰ ਤੰਗ ਕੀਤਾ ਗਿਆ, ਸਾਡੀ ਸੁਣਵਾਈ ਨਹੀਂ ਹੋਈ, ਸਾਡੇ ਪੈਰਲਲ ਬੰਦੇ ਖੜੇ ਕੀਤੇ ਗਏ, ਇਸ ਕਰਕੇ ਕਹਿੰਦੇ ਛੱਡ ਕੇ ਜਾ ਰਹੇ। ਹੋ ਕੀ ਰਿਹਾ? ਜੇ ਇਦਾਂ ਹੋਊਗਾ ਤਾਂ ਅਕਾਲੀ ਦਲ ਦਾ ਤਾਂ ਪਹਿਲਾਂ ਹੀ ਹਾਲਾਤ ਖਰਾਬ ਆ ਔਰ ਐਂ ਤਾਂ ਫਿਰ ਪਾਰਟੀ ਖਿੰਡ ਜੂਗੀ।
ਤਨਵੀਰ ਸਿੰਘ ਹੁਣਾਂ ਨੇ ਤੇ ਜੀ ਸਰਕਾਰਾਂ ਵੀ ਹੰਢਾਈਆਂ, ਅਸੀਂ ਤਾਂ ਸਰਕਾਰਾਂ 'ਚ ਵੀ ਤਸ਼ੱਦਦ ਝੱਲੇ, ਪਰ ਫੇਰ ਵੀ ਇੱਕ ਗੱਲ ਜ਼ਰੂਰ ਡਟੇ ਸੀ ਵੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇਤਿਹਾਸ ਆ ਉਹ ਸੰਘਰਸ਼ ਭਰਿਆ। ਜੇ ਅੱਜ ਅਸੀਂ ਕਹੀਏ ਵੀ ਸਾਨੂੰ ਆਹ ਨਹੀਂ ਮਿਲਿਆ, ਸਾਨੂੰ ਉਹ ਨਹੀਂ ਮਿਲਿਆ, ਉਹ ਫਿਰ ਤੁਸੀਂ ਵਫਾਦਾਰ ਨਹੀਂ ਹੋ, ਫਿਰ ਤਾਂ ਤੁਸੀਂ ਆਪਣਾ ਹੱਕ ਮੰਗਣ ਲੱਗ ਗਏ ਨਾਲ ਹੀ, ਫਿਰ ਵਫਾਦਾਰੀ ਦਾ ਮੁੱਲ ਵੱਟਣ ਡਏ ਆਪਾਂ ਨਾ। ਵਫਾਦਾਰੀ ਦਾ ਮੁੱਲ ਕੋਈ ਨਹੀਂ ਹੁੰਦਾ, ਵਫਾਦਾਰੀ ਤਾਂ ਤੁਸੀਂ ਕਰਨੀ ਆ, ਜਿਹਦੇ ਲਈ ਵਫਾਦਾਰੀ ਕਰਦੇ ਆ ਉਹ ਤਾਂ ਉਹਨੇ ਦੇਖਣਾ ਨਾ। ਫਿਰ ਅਸੀਂ ਖੜੇ ਵੀ ਨਹੀਂ ਰਹਿ ਸਕਦੇ, ਜਿਨ੍ਹਾਂ ਨੇ 20-20 25-25 ਸਾਲ ਜੇਲ੍ਹਾਂ ਕੱਟ ਲਈਆਂ, ਅਸੀਂ ਉਹਨਾਂ ਦੀ ਬਰਾਬਰਤਾ ਕਿੱਦਣ ਕਰਾਂਗੇ? ਅਸੀਂ ਅੱਜ ਖੜੇ ਹੋਣ ਦਾ ਹੀ ਮੁੱਲ ਮੰਗੀ ਜਾਂਦੇ ਹਾਂ ਵੀ ਅਸੀਂ ਬੜੇ ਵਫਾਦਾਰ ਹਾਂ। ਉਹਨਾਂ ਦੀ ਮਨਸ਼ਾ ਕਿਤੇ ਨਾ ਕਿਤੇ ਪਹਿਲਾਂ ਹੀ ਸੀ ਤੇ ਜਾਣ ਦੀ। ਇੱਕ ਉਹ ਤਾਂ ਹੁਣ ਪੱਜ ਬਣਾ ਲਿਆ ਮਜੀਠੀਆ ਸਾਹਿਬ ਦਾ, ਪਰ ਇਹ ਨਹੀਂ ਨਾ ਦੱਸਦੇ ਵੀ ਤੁਸੀਂ ਆਪਣੇ ਲਾਲਚਾਂ ਨੂੰ ਚੱਲੇ ਆ।
ਨੈਰੇਟਿਵ ਵੀ ਇਹ ਚਲਾ ਦਿੱਤਾ ਗਿਆ ਕਿ ਅਕਾਲੀ ਦਲ ਤਾਂ ਉਦੋਂ ਭੱਜਿਆ ਜਦੋਂ ਧੌਣ ਤੇ ਗੋਡਾ ਰੱਖਤਾ, ਪ੍ਰੈਸ਼ਰ ਬਣ ਗਿਆ ਕਿਸਾਨਾਂ ਦਾ।
ਮੈਂ ਕਿਹਾ ਜੀ ਚਾਹੇ ਗੋਡਾ ਰੱਖ ਕੇ ਲੈ ਗਏ ਸਾਨੂੰ, ਚਾਹੇ ਕਿਸੇ ਤਰ੍ਹਾਂ ਲੈ ਗਏ, ਗਏ ਤਾਂ ਕਿਸਾਨਾਂ ਦੇ ਪੱਖ 'ਚ।
ਬਾਕੀ ਲੀਡਰਾਂ ਨੂੰ ਅਪਰੋਚ ਹੋ ਰਹੀ ਹੈ ਤੁਹਾਡੇ ਨੂੰ, ਲੋਕ ਛੱਡ ਛੱਡ ਕੇ ਜਾ ਵੀ ਰਹੇ ਆ। Tajinder nijjar ਹੁਣਾਂ ਨੂੰ ਵੀ ਕੋਈ ਪਾਰਟੀ ਅਪਰੋਚ ਕਰ ਰਹੀ ਸੀ ਜਾਂ ਕੀਤਾ ਗਿਆ ਇਹਨਾਂ ਦਿਨਾਂ ਦੇ ਵਿੱਚ ਅਪਰੋਚ? Election ਹੁਣ ਤਾਂ।
ਦੇਖੋ ਅਪਰੋਚ ਤਾਂ ਸਾਰੇ ਹੀ ਕਰਦੇ ਜੀ, ਪਰ ਇੱਕੋ ਹੀ ਗੱਲ ਤੇ ਮੰਨਿਆ, ਜਿੰਨਾ ਚਿਰ ਸਿਆਸਤ ਕਰਨੀ ਅਕਾਲੀ ਦਲ 'ਚ ਕਰਨੀ। ਜਿੱਦਣ ਕੋਈ ਲੱਗੂਗਾ ਇਦਾਂ ਦਾ ਮਨ ਦੇ ਵਿੱਚ ਲਾਲਚ ਹੋਊਗਾ ਜਾਂ ਕੁਛ ਹੋਊਗਾ, ਘਰੇ ਬੈਠਾਂਗੇ, ਸੁੱਖ ਦੀ ਜ਼ਿੰਦਗੀ ਜੀਵਾਂਗੇ, ਪਰਿਵਾਰ 'ਚ ਬੈਠਾਂਗੇ, ਪਰ ਇਹ ਤੋਹਮਤ ਨਹੀਂ ਕਦੇ ਜ਼ਿੰਦਗੀ 'ਚ ਲਵਾਵਾਂਗੇ। ਘਰ ਬਹਿ ਜਾਂਗੇ, ਪਰ ਉੱਦਣ ਸਪੋਰਟਰ ਫੇਰ ਵੀ ਅਕਾਲੀ ਦਲ ਦੇ ਹੋਵਾਂਗੇ, ਵੋਟ ਫੇਰ ਵੀ ਅਕਾਲੀ ਦਲ ਨੂੰ ਹੀ ਪਾਵਾਂਗੇ।
ਤੁਹਾਡੇ ਰਾਜਦਾਰ ਬੰਦੇ ਵੀ ਭੱਜ ਗਏ। ਸੁਖਬੀਰ ਸਿੰਘ ਬਾਦਲ ਹੁਣਾਂ ਦੇ ਰਾਜਦਾਰ ਸੀ, ਸਭ ਤੋਂ ਕਲੋਜ਼ ਬੰਦਿਆਂ ਚ ਰਹੇ Parminder Brar, ਅੱਜ BJP ਦੇ ਵਿੱਚ ਵੀ ਕਲੋਜ਼ ਨੇ ਔਰ ਅਮਿਤ ਸ਼ਾਹ ਹੁਣਾਂ ਨਾਲ ਫੋਟੋਆਂ ਡਾਇਰੈਕਟ ਐਂਟਰੀ ਹੈ ਕਹਿੰਦੇ ਉਹਨਾਂ ਦੀ। ਤਲਵੀਰ ਹੁਣੀ ਹੋਣ, ਉਸ ਤੋਂ ਪਹਿਲਾਂ ਸਿਰਸਾ ਹੋਣ, ਟਿੱਕਾ ਹੁਣੀ ਹੋਣ, ਹੋਰ ਬਹੁਤ ਹੋਣ। ਚਲੋ ਮੈਂ ਰਾਜਦਾਰਾਂ ਦੀ ਗੱਲ ਕਰਾਂ, ਬਹੁਤ ਜਿਹੜੇ ਘਰ ਦੇ ਅੰਦਰ ਕਿਚਨ ਤੱਕ ਐਂਟਰੀ ਸੀਗੀ ਜਿਹੜੇ ਬੰਦਿਆਂ ਦੀ, ਉਹ ਬੰਦੇ ਵੀ ਛੱਡ ਕੇ ਭੱਜ ਗਏ।
ਜਿੱਦਾਂ ਹੁਣ Parminder Brar ਜੀ ਆ, ਉਹਨਾਂ ਨੂੰ ਨਾਂ ਮਿਲ ਗਿਆ ਨਾਲ, ਜਿਵੇਂ ਕਿ ਮਿੰਨੇ ਦਾ ਭਾਣਜਾ ਆ ਜੀ, ਭਤੀਜੇ ਆ ਜੀ, ਉਹ ਸਿੱਧੇ ਆ ਕੇ SOI ਦੇ ਵਿੱਚ ਉਹ ਉੱਪਰਲਿਆਂ ਦੀ ਨਿਗਾਹ 'ਚ ਵੀ ਆ ਜਾਂਦਾ, ਜਿੱਦਾਂ BJP ਵਾਲਿਆਂ ਦੇ ਆ ਗਿਆ ਵੀ ਸਟੂਡੈਂਟ ਆਰਗੇਨਾਈਜੇਸ਼ਨ ਚਲਾਉਂਦਾ ਹੈ ਅਕਾਲੀ ਦਲ ਦੀ, ਵੀ ਪਤਾ ਨਹੀਂ ਕਿੱਡਾ ਕੁ ਲੀਡਰ ਹੋਊਗਾ। ਇਹਦੇ ਮਨਜਿੰਦਰ ਸਿੰਘ ਸਿਰਸਾ, ਪਰਮਿੰਦਰ ਸਿੰਘ ਬਰਾੜ ਤੇ ਹੋਰ 2-4 ਲੀਡਰ ਇਹਨਾਂ ਦੇ, ਇਹਨਾਂ ਕੋਲ ਤਾਂ ਚਿੱਠੀਆਂ ਇਹਨਾਂ ਦੀਆਂ ਜੇਬਾਂ 'ਚ ਪਾਈਆਂ ਆ ਵੀ ਹਰੇਕ ਉੱਤੇ ਬਸ ਇਹਨਾਂ ਲੀਡਰ ਦਾ ਨਾਂ ਹੀ ਭਰਨਾ ਆ। ਇਹ ਨੋਟਸ ਤਾਂ ਆਪ ਹੀ ਫੜਾਏ ਆਉਂਦੇ ਜਾ ਕੇ ਰਾਤ ਬਰਾਤੇ।
ਮੈਂ ਕਹਿੰਦਾ ਜੀ ਸਾਡੇ ਪੱਲੇ ਕੁਛ ਵੀ ਨਾ ਰਵੇ, ਸਾਡੇ ਪੱਲੇ ਸਾਡਾ ਪਿੰਡ ਤਾਂ ਰਹਿ ਹੀ ਜਾਣਾ। ਅਸੀਂ ਪਿੰਡ ਨਾਲ ਜੁੜੇ ਹੋਏ ਹਾਂ। ਮੈਂ ਕੁਛ ਵੀ ਨਾ ਕਰਾਂ, ਮੈਂ ਪਿੰਡ ਦੀ ਜਾ ਕੇ ਉਹ ਜਿੰਨੀ ਕੁ ਸਰਪੰਚੀ ਪੰਚੀ ਜੋਗੇ ਹੈਗੇ ਆ ਨਾ, ਅਸੀਂ ਉਨੇ ਜੋਗੇ ਤਾਂ ਰਹਿ ਹੀ ਜਾਣਾ।
ਖੇਤਰੀ ਪਾਰਟੀ ਦੇ ਇੰਨੇ ਬੁਰੇ ਹਾਲਾਤ, ਤੁਹਾਨੂੰ ਕੀ ਲੱਗਦਾ ਇਸ ਦੇ ਪਿੱਛੇ ਵਜ੍ਹਾ ਕੀ ਹੈ? ਕਿਉਂਕਿ ਇੰਨਾ ਲੰਬਾ ਚੌੜਾ ਸ਼ਾਨਾ ਮੱਤਾ ਇਤਿਹਾਸ ਹੋਵੇ ਸ਼੍ਰੋਮਣੀ ਅਕਾਲੀ ਦਲ ਦਾ, ਮੋਰਚੇ ਲਾਏ ਇੰਨੇ ਇੰਨੇ, ਪਰ ਉਸ ਤੋਂ ਬਾਅਦ ਅੱਜ 3 MLAs ਤੇ ਖੜੇ ਹੋ, ਉਹਨਾਂ ਦੀ ਵੀ ਆਪਸ 'ਚ ਬਣਦੀ ਨਹੀਂ।
ਸਾਡੇ ਜਥੇਦਾਰ ਸਾਹਿਬ ਜਿਹੜੇ ਸੀਗੇ, ਪਹਿਲੀ ਗੱਲ ਤਾਂ ਵਿਚਾਰਿਆਂ ਨੂੰ ਕਿਸੇ ਨੂੰ ਫੋਨ ਹੀ ਨਹੀਂ ਚਲਾਉਣੇ ਆਉਂਦੇ ਸੀ। ਸਾਨੂੰ ਤਾਂ ਫੇਸਬੁੱਕ ਦਾ ਵੀ ਆ ਕੇ ਉਦੋਂ ਹੀ ਪਤਾ ਲੱਗਾ ਵੀ ਇਹਦਾ ਕਰਕੇ ਅਸੀਂ ਹਾਰ ਗਏ। ਫੇਸਬੁੱਕ 'ਤੇ ਜਿੰਨਾ ਭੰਡੀ ਪ੍ਰਚਾਰ ਹੋਇਆ ਅਕਾਲੀ ਦਲ ਦਾ, ਕਿਉਂਕਿ 10 ਸਾਲ ਦੀ ਸਰਕਾਰ ਰਹੀ ਸੀ। 10 ਸਾਲ ਦੀ ਸਰਕਾਰ ਦੇ ਵਿੱਚ ਲੋਕਾਂ ਦੇ ਵਿੱਚ ਜਿਹੜੇ ਉਹ ਗੱਲਾਂ ਲੈ ਕੇ ਆਏ, ਉਹਨਾਂ ਨੇ ਕੰਮ ਦੀ ਤਾਂ ਕੋਈ ਗੱਲ ਹੀ ਨਹੀਂ ਕੀਤੀ।
ਬਿਕਰਮ ਮਜੀਠੀਆ ਹੁਣਾਂ ਤੇ ਐਲੀਗੇਸ਼ਨ ਨਸ਼ੇ ਨੂੰ ਲੈ ਕੇ ਜੋੜ ਦਿੱਤਾ ਗਿਆ ਔਰ ਮਜੀਠੀਆ ਹੁਣਾਂ ਨੇ ਜੇਲ੍ਹ ਵੀ ਕੱਟੀ ਹੈ, ਔਰ ਉਹਨਾਂ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹਨਾਂ ਚੀਜ਼ਾਂ ਦੇ ਨਾਲ ਕਿੰਨਾ ਕੁ ਵੱਡਾ ਡੈਂਟ ਪਿਆ ਅਕਾਲੀ ਦਲ ਨੂੰ?
ਤੁਸੀਂ ਦੱਸੋ ਭੋਲੇ ਨੂੰ ਫੜਨ ਵਾਲਾ ਕੌਣ ਆ? ਹਾਲੇ ਤੱਕ ਲੋਕੀ ਉਹ ਹੀ ਨਹੀਂ ਸੋਚਣ ਡਏ। ਭੋਲੇ ਨੂੰ ਫੜਨ ਵਾਲਾ ਵੀ ਸ਼੍ਰੋਮਣੀ ਅਕਾਲੀ ਦਲ। ਭੋਲਾ 2014 ਦੇ ਐਂਡ 'ਚ ਭੋਲਾ ਫੜ ਲਿਆ ਜੀ। ਭੋਲੇ ਨੂੰ ਫੜਨ ਵਾਲਾ ਵੀ ਅਕਾਲੀ ਦਲ, ਭੋਲੇ ਤੋਂ ਬਦਨਾਮੀ ਕਰਾਉਣ ਵਾਲਾ ਵੀ ਅਕਾਲੀ ਦਲ।
ਬੇਅਦਬੀ ਦੇ ਐਲੀਗੇਸ਼ਨ ਲੱਗੇ, ਕਿਉਂਕਿ ਕਿਹਾ ਗਿਆ ਕਿ ਬਾਦਲਾਂ ਦੇ ਰਾਜ ਦੇ ਵਿੱਚ ਬੇਅਦਬੀ ਹੋਈ ਆ, ਇਹਨਾਂ ਨੇ ਕਰਾਈ ਹੈ, ਡੇਰਾ ਸਾਧ ਦੇ ਨੂੰ ਮਾਫੀ ਵਾਲਾ ਇਸ਼ੂ। ਉਸ ਤੋਂ ਬਾਅਦ ਹੁਣ ਤਾਂ ਇਹ ਗੱਲਾਂ ਟਰੋਲ ਕੀਤੀਆਂ ਜਾਂਦੀਆਂ ਤੁਹਾਡੀਆਂ, ਕਹਿੰਦੇ ਕਿ ਇਹਨਾਂ ਨੇ ਕਿਹਾ ਸੀ ਜਿਹੜਾ ਬੇਅਦਬੀ ਤੇ ਸਿਆਸਤ ਕਰ ਰਿਹਾ ਉਹਦਾ ਕੱਖ ਨਾ ਰਵੇ, ਕਹਿੰਦੇ ਆ ਦੇਖ ਲਓ ਬਾਦਲਾਂ ਦਾ ਤਾਂ ਅਕਾਲੀ ਦਲ ਦਾ ਕੱਖ ਨਹੀਂ ਰਿਹਾ। ਇਹ ਗੱਲ ਭਗਵੰਤ ਮਾਨ ਵੀ ਕਹਿੰਦੇ, ਬਾਕੀ ਦੇ ਲੀਡਰ ਵੀ ਕਹਿੰਦੇ।
ਮੈਂ ਇੰਨਾ ਕਹਿ ਸਕਦਾ ਵੀ ਸਾਡਾ 30% ਜਿਹੜਾ ਸਾਡਾ ਕੈਡਰ ਸੀ ਨਾ, ਉਹ ਸਿਰਫ ਇਸ ਗੱਲ 'ਤੇ ਹੀ ਚੱਲ ਗਿਆ ਗੁੱਸੇ ਹੋ ਕੇ। ਉਹਨਾਂ ਨੇ ਇਸ ਗੱਲ 'ਤੇ ਸੋਚਿਆ ਨਹੀਂ ਵੀ ਕੀ ਹੋਇਆ। ਅੱਜ ਜਿਹੜੇ ਲੋਕ ਸਾਨੂੰ ਛੱਡ ਕੇ ਗਏ ਆ, ਅੱਜ ਉਹ ਸਵਾਲ ਤਾਂ ਕਰਨ। ਗੁਰੂ ਨੂੰ ਇਨਸਾਫ ਇਹ ਕੋਈ ਪਾਰਟੀ ਨਹੀਂ ਦਵਾ ਸਕਦੀ, ਗੁਰੂ ਇਨਸਾਫ ਆਪ ਲੈਣਗੇ। ਜਿਨ੍ਹਾਂ ਨੇ ਬੇਅਦਬੀ ਕੀਤੀ ਹੋਈ, ਜਿਨ੍ਹਾਂ ਨੇ ਕਰਾਈ ਹੋਈ, ਜਿਨ੍ਹਾਂ ਨੇ ਸਿਆਸਤ ਕੀਤੀ ਹੋਈ। ਜੇ ਸਾਨੂੰ ਅੱਜ ਕਹਿੰਦੇ ਨਾ ਵੀ ਅਸੀਂ ਤਿੰਨਾਂ ਸੀਟਾਂ 'ਤੇ ਰਹਿ ਗਏ ਜਾਂ ਕੁਛ ਰਹਿ ਗਏ, ਇਹਦਾ ਪ੍ਰਤੱਖ ਨਿਕਲ ਕੇ ਆਊਗਾ, ਭਾਵੇਂ ਸਮਾਂ ਲੱਗਣ, 5 ਸਾਲ ਲੱਗਣ, 10 ਸਾਲ ਲੱਗਣ।
ਸ਼੍ਰੋਮਣੀ ਅਕਾਲੀ ਦਲ ਨੂੰ ਸੱਤਾ ਚੋਂ ਬਾਹਰ ਹੋਇਆਂ 7 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਯਾਨੀ ਕਿ 2 ਵਾਰ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਹਾਰਿਆ ਹੈ ਔਰ ਇਸ ਵਾਰ ਤਾਂ ਹਾਰ ਬਹੁਤ ਬੁਰੀ ਹੋਈ। ਔਰ ਇਸ ਹਾਰ ਤੋਂ ਬਾਅਦ ਵਰਕਰਾਂ ਦਾ ਮੋਰਾਲ ਕਿੱਥੇ ਜੇ ਖੜਾ, ਔਰ ਕਿਉਂਕਿ ਇਸ ਦੌਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਉਹਨਾਂ ਸੈਨਾਪਤੀਆਂ ਦੀ, ਉਹਨਾਂ ਤਕੜੇ ਪਲੇਅਰਾਂ ਦੀ ਬੇਹੱਦ ਲੋੜ ਹੈ ਜਿਹੜੇ ਕਿ ਛੱਡ ਛੱਡ ਕੇ ਭੱਜ ਰਹੇ ਆ, ਕਿਉਂਕਿ ਮਾੜੇ ਸਮੇਂ ਦੇ ਵਿੱਚ ਕਿਹਾ ਜਾਂਦਾ ਹੈ ਕਿ ਤਕੜੇ ਜਰਨੈਲਾਂ ਦੀ ਲੋੜ ਹੁੰਦੀ ਹੈ ਜਿਹੜੇ ਫੌਜ ਨੂੰ ਜੋਸ਼ ਦੇ ਕੇ ਰੱਖਣ, ਪਰ ਇਸ ਸਮੇਂ ਦੇ ਵਿੱਚ ਉਹ ਜਰਨੈਲ ਭੱਜ ਰਹੇ ਆ ਜਿਨ੍ਹਾਂ ਨੇ ਪਾਵਰਾਂ ਹੰਢਾਈਆਂ ਨੇ। ਸੱਤਾ ਦੇ ਵਿੱਚ ਜਿਹੜੇ ਪਾਵਰਫੁੱਲ ਲੋਕ ਰਹੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਛੱਡ ਰਹੇ ਆ। ਜਿਨ੍ਹਾਂ ਦੇ ਇੱਕ ਫੋਨ ਖੜਕਾਉਣ ਤੇ ਅਫਸਰ ਕੁਰਸੀ ਤੋਂ ਖੜੇ ਹੋ ਜਾਂਦੇ ਸੀ, ਉਹ ਹੁਣ ਪਾਰਟੀ ਛੱਡ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਜਾ ਰਹੇ ਆ। ਪਿੱਛੇ ਜੇ ਭਾਵੇਂ Talbir gill ਦੀ ਗੱਲ ਹੋਵੇ ਜਾਂ ਹੋਰ ਲੀਡਰਾਂ ਦੀ ਗੱਲ ਹੋਵੇ, ਉਹ ਕੁਝ ਕਹਿ ਰਹੇ ਨੇ ਕਿ ਅੱਕ ਕੇ ਗਏ ਹਾਂ ਅਸੀਂ, ਕੋਈ ਕਹਿੰਦੇ ਕਿ ਸਾਨੂੰ ਫਰਸਟ੍ਰੇਟ ਕੀਤਾ ਗਿਆ ਅਕਾਲੀ ਦਲ ਦੇ ਵਿੱਚ। ਪਰ ਇਸ ਦੇ ਪਿੱਛੇ ਚੱਲ ਕੀ ਰਿਹਾ, ਸ਼੍ਰੋਮਣੀ ਅਕਾਲੀ ਦਲ 'ਚ ਕਿਹੜੀ ਖਿਚੜੀ ਪੱਕ ਰਹੀ ਹੈ, ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਤਜਿੰਦਰ ਸਿੰਘ ਨਿੱਜਰ ਸਾਡੇ ਨਾਲ ਨੇ, ਯੂਥ ਅਕਾਲੀ ਦਲ ਦੇ ਸਕੱਤਰ ਜਨਰਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਨਿੱਜਰ ਸਾਹਿਬ, ਬਹੁਤ ਬਹੁਤ ਸਵਾਗਤ ਹੈ pro punjab tv ਤੇ।
ਧੰਨਵਾਦ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ।
ਸਭ ਤੋਂ ਪਹਿਲਾ ਸਵਾਲ ਤੇ ਇਹੀ ਹੈ, ਤੁਸੀਂ ਵੀ ਬਿਕਰਮ ਮਜੀਠੀਆ ਹੁਣਾਂ ਦੀ ਟੀਮ ਦੇ ਬੰਦੇ ਹੋ ਔਰ ਖਾਸ ਮੰਨੇ ਜਾਂਦੇ ਹੋ ਮਜੀਠੀਆ ਹੁਣਾਂ ਦੇ, ਔਰ Talbir gill ਵੀ ਖਾਸ ਸੀ। ਗੱਲ ਮੈਂ ਇੱਥੋਂ ਹੀ ਸ਼ੁਰੂ ਕਰਦਾ ਕਿਉਂਕਿ ਰੀਸੈਂਟਲੀ ਉਹ ਛੱਡ ਕੇ ਗਏ, ਉਹ ਕਹਿੰਦੇ ਫਰਸਟ੍ਰੇਟ ਕੀਤਾ ਗਿਆ ਬਿਕਰਮ ਮਜੀਠੀਆ ਹੁਣਾਂ ਦੇ ਵੱਲੋਂ, ਸਾਨੂੰ ਤੰਗ ਕੀਤਾ ਗਿਆ, ਸਾਡੀ ਸੁਣਵਾਈ ਨਹੀਂ ਹੋਈ, ਸਾਡੇ ਪੈਰਲਲ ਬੰਦੇ ਖੜੇ ਕੀਤੇ ਗਏ, ਇਸ ਕਰਕੇ ਕਹਿੰਦੇ ਛੱਡ ਕੇ ਜਾ ਰਹੇ। ਹੋ ਕੀ ਰਿਹਾ? ਜੇ ਇਦਾਂ ਹੋਊਗਾ ਤਾਂ ਅਕਾਲੀ ਦਲ ਦਾ ਤਾਂ ਪਹਿਲਾਂ ਹੀ ਹਾਲਾਤ ਖਰਾਬ ਆ ਔਰ ਐਂ ਤਾਂ ਫਿਰ ਪਾਰਟੀ ਖਿੰਡ ਜੂਗੀ।
ਦੇਖੋ, ਕੋਈ ਵੀ ਵਿਅਕਤੀ, ਜੇ ਮੈਂ ਅੱਜ ਸੋਚਾਂ ਵੀ ਮੈਂ ਹੀ ਮੇਨ ਆ, ਫਿਰ ਪਾਰਟੀ ਨਹੀਂ ਆਪਾਂ ਸਰਵਾਈਵ ਨਹੀਂ ਕਰ ਸਕਦੇ। ਹਰ ਇੱਕ ਨੂੰ ਬਣਦਾ ਮਾਣ ਸਤਿਕਾਰ ਮਿਲਦਾ। ਜੇ ਅੱਜ ਸਾਨੂੰ ਪਾਰਟੀ ਨੇ ਮਾਣ ਸਤਿਕਾਰ ਦਿੱਤਾ ਤੇ ਅਸੀਂ ਕੰਮ ਜਿੰਨਾ ਕੁ ਸਾਡੇ ਨਾਲ ਪਾਰਟੀ ਨੇ ਸਾਡੇ 'ਤੇ ਯਕੀਨ ਕੀਤਾ, ਜਿੱਥੇ ਵੀ ਸਾਡੀ ਡਿਊਟੀ ਲੱਗੀ ਆ, ਅਸੀਂ ਤਨਦੇਹੀ ਨਾਲ ਨਿਭਾਈ ਆ। ਜੇ ਅੱਜ ਅਸੀਂ ਕਹੀਏ ਵੀ ਸਾਨੂੰ ਆਹ ਨਹੀਂ ਮਿਲਿਆ, ਸਾਨੂੰ ਉਹ ਨਹੀਂ ਮਿਲਿਆ, ਉਹ ਫਿਰ ਤੁਸੀਂ ਵਫਾਦਾਰ ਨਹੀਂ ਹੋ। ਫਿਰ ਤਾਂ ਤੁਸੀਂ ਆਪਣਾ ਹੱਕ ਮੰਗਣ ਲੱਗ ਗਏ ਨਾਲ ਹੀ, ਫਿਰ ਵਫਾਦਾਰੀ ਦਾ ਮੁੱਲ ਵੱਟਣ ਡਏ ਆਪਾਂ ਨਾ। ਵਫਾਦਾਰੀ ਦਾ ਮੁੱਲ ਕੋਈ ਨਹੀਂ ਹੁੰਦਾ, ਵਫਾਦਾਰੀ ਤਾਂ ਤੁਸੀਂ ਕਰਨੀ ਆ। ਜਿਹਦੇ ਲਈ ਵਫਾਦਾਰੀ ਕਰਦੇ ਆ ਉਹ ਤਾਂ ਉਹਨੇ ਦੇਖਣਾ ਨਾ। ਫਿਰ ਇਹ ਗੱਲਾਂ ਮੇਰੇ ਮੁਤਾਬਕ ਨਹੀਂ ਇਹ ਗੱਲਾਂ ਕਰਨੀਆਂ ਬਣਦੀਆਂ, ਬਹੁਤ ਹਲਕੀਆਂ ਗੱਲਾਂ ਇਹ।
ਪਰ ਜਿਵੇਂ ਤਲਵੀਰ ਛੱਡ ਕੇ ਗਏ, ਤੁਹਾਡੇ ਸਾਥੀ ਹੈ, ਤੁਹਾਨੂੰ ਕਿੰਨੇ ਸਾਲ ਹੋ ਗਏ ਅਕਾਲੀ ਦਲ ਦੇ ਵਿੱਚ? 19-20 ਸਾਲ ਹੋ ਗਏ?
ਮੈਨੂੰ ਵੀ 20ਵਾਂ ਸਾਲ ਹੋ ਗਿਆ ਜੀ।
20ਵਾਂ ਸਾਲ, ਤਲਵੀਰ ਹੁਣਾਂ ਨੂੰ ਵੀ 20ਵਾਂ ਸਾਲ, ਮੈਨੂੰ ਲੱਗਦਾ ਇਕੱਠੇ ਜਿਹੇ ਆਏ ਹੋਵੋਗੇ ਤੁਸੀਂ।
ਤਨਵੀਰ ਸਿੰਘ ਹੁਣਾਂ ਨੇ ਤਾਂ ਜੀ ਸਰਕਾਰਾਂ ਵੀ ਹੰਢਾਈਆਂ, ਅਸੀਂ ਤਾਂ ਸਰਕਾਰਾਂ 'ਚ ਵੀ ਤਸ਼ੱਦਦ ਝੱਲੇ, ਪਰ ਫੇਰ ਵੀ ਇੱਕ ਗੱਲ ਜ਼ਰੂਰ ਡਟੇ ਸੀ ਵੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇਤਿਹਾਸ ਆ ਉਹ ਸੰਘਰਸ਼ ਭਰਿਆ। ਇੱਕ ਮਨ ਸਮਝਾ ਕੇ ਚੱਲਣਾ ਪਊ, ਇਹਦੇ ਵਿੱਚ ਸਰਕਾਰਾਂ ਹੰਢਾਉਣ ਵਾਲਾ ਨਹੀਂ ਕੰਮ ਆਉਣਾ ਵੀ ਜੇ ਤੁਸੀਂ ਕਹੋ ਸਰਕਾਰ ਹੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਹੈ। ਨਹੀਂ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤੁਸੀਂ ਆਪਾਂ ਜੇ ਪਿਛੋਕੜ ਸਾਡੇ ਬਜ਼ੁਰਗਾਂ ਦੀ ਆਪਾਂ ਗੱਲ ਕਰਦੇ ਹਾਂ, ਬੜਾ ਸ਼ਹੀਦੀਆਂ ਦੇ ਕੇ ਸਿੰਜਿਆ ਸ਼੍ਰੋਮਣੀ ਅਕਾਲੀ ਦਲ ਉਹਨਾਂ ਨੇ। ਜਦੋਂ ਆਪਾਂ ਉਹ ਪੜ੍ਹਦੇ ਹਾਂ, ਕਿਉਂਕਿ ਅਸੀਂ ਉਹ ਚੀਜ਼ਾਂ ਦੇਖੀਆਂ ਤਾਂ ਨਹੀਂ, ਪਰ ਆਪਾਂ ਜਦੋਂ ਸੁਣਦੇ ਹਾਂ ਉਹ ਰੂੰ ਰੌਂਗਟੇ ਖੜੇ ਹੁੰਦੇ ਆ ਵੀ ਉਹਨਾਂ ਦੀਆਂ ਸੰਘਰਸ਼ ਤੇ ਸਾਡੇ ਸੰਘਰਸ਼ 'ਤੇ ਫਰਕ ਹੀ ਕੁਛ ਨਹੀਂ। ਅਸੀਂ ਤਾਂ ਅੱਜ ਇੱਕ ਸਟੈਂਡ ਰੱਖਣਾ, ਖੜੇ ਰਹਿਣਾ, ਅਸੀਂ ਖੜੇ ਵੀ ਨਹੀਂ ਰਹਿ ਸਕਦੇ। ਜਿਨ੍ਹਾਂ ਨੇ 20-20 25-25 ਸਾਲ ਜੇਲ੍ਹਾਂ ਕੱਟ ਲਈਆਂ, ਅਸੀਂ ਉਹਨਾਂ ਦੀ ਬਰਾਬਰਤਾ ਕਿੱਦਣ ਕਰਾਂਗੇ? ਅਸੀਂ ਅੱਜ ਖੜੇ ਹੋਣ ਦਾ ਹੀ ਮੁੱਲ ਮੰਗੀ ਜਾਂਦੇ ਹਾਂ ਵੀ ਅਸੀਂ ਬੜੇ ਵਫਾਦਾਰ ਹਾਂ। ਇਹ ਚੀਜ਼ਾਂ ਨੁਕਸਾਨਦੇਹ ਆ।
ਜਿਹੜੀਆਂ ਗੱਲਾਂ ਕਰਕੇ ਗਏ ਆ ਤਲਵੀਰ ਹੁਣੀ, ਠੀਕ ਹੈ ਇਹ ਗੱਲਾਂ? ਫਰਸਟ੍ਰੇਟ ਕੀਤਾ ਗਿਆ? ਤੁਹਾਨੂੰ ਵੀ ਕਦੇ ਇਸ ਤਰ੍ਹਾਂ ਦੇ ਹਾਲਾਤ ਤੁਹਾਡੇ ਸਾਹਮਣੇ ਪੈਦਾ ਹੋਏ?
ਦੇਖੋ, ਕਈ ਗੱਲਾਂ ਦੇ ਵਿੱਚ ਆ ਅਸੀਂ ਵੀ ਚਾਹੁੰਦੇ ਹੁੰਦੇ ਵੀ ਆਹ ਕੰਮ ਸਾਡੇ ਹੱਕ 'ਚ ਹੋ ਜਾਵੇ, ਪਰ ਉੱਥੇ ਲੀਡਰ ਨੇ ਦੇਖਣਾ ਹੁੰਦਾ।
ਇਕੱਲਾ ਆਪਾਂ ਆਪਣੇ ਦਾਇਰੇ ਦੇ ਵਿੱਚ ਆ, ਅਸੀਂ ਇੱਕ ਜ਼ਿਲ੍ਹੇ ਦੀ ਸਿਆਸਤ ਕਰਦੇ ਹਾਂ, ਉਹਨਾਂ ਪੰਜਾਬ ਲੈਵਲ ਦੀ ਸਿਆਸਤ ਦੇਖਣੀ ਆ ਵੀ ਕਿ ਇਸ ਚੀਜ਼ ਦੇ ਨਾਲ ਕੋਈ ਹੋਰ ਸਿਆਸਤ 'ਤੇ ਇਫੈਕਟ ਤਾਂ ਨਹੀਂ ਪੈਂਦਾ ਸਾਡੇ 'ਤੇ। ਉਹ ਫੈਸਲੇ ਉਹਨਾਂ ਨੇ ਉਸ ਤਰੀਕੇ ਦੇ ਲੈਣੇ ਆ। ਜੇ ਹੁਣ ਮੈਂ ਉਸ ਗੱਲ ਦੇ ਵਿੱਚ ਗਾਲੀ ਘੁੱਟੀ ਜਾਊਂਗਾ, ਨਹੀਂ ਵੀ ਮੇਰੀ ਸੁਣਨੀ ਚਾਹੀਦੀ ਆ, ਮੇਰੀ ਸੁਣਨੀ ਚਾਹੀਦੀ ਆ, ਉਹ ਤਾਂ ਫਿਰ ਸਿਆਣਪ ਨਹੀਂ ਇਹ।
ਗੱਲ ਹੋਈ ਸੀ ਤਲਵੀਰ ਹੁਣਾਂ ਨਾਲ ਤੁਹਾਡੀ ਕਦੇ ਰੀਸੈਂਟਲੀ ਜਾਂ ਪਹਿਲਾਂ?
ਦੇਖੋ, ਜਦੋਂ ਚੜ੍ਹਦੀ ਕਲਾ ਦੀ ਗੱਲ ਆ, ਸਾਡੇ ਇੱਥੇ Election 'ਚ ਡਿਊਟੀਆਂ ਲੱਗੀਆਂ, ਉਦੋਂ ਤਾਂ ਸਾਰਾ ਕੁਛ ਮਜੀਠੀਆ ਸਾਹਿਬ ਹੀ ਸੀ। ਉਹ ਤੋਂ ਪਹਿਲਾਂ ਵੀ ਮਜੀਠੀਆ ਸਾਹਿਬ ਹੀ ਸੀ, ਪਹਿਲਾਂ ਵੀ ਗੁੱਸੇ ਹੋਏ ਆ। ਜਿੱਦਣ ਹੁਣ ਵੀ ਉਹ ਕਹਿੰਦੇ ਮੈਂ ਚੱਲਣਾ, ਪਹਿਲਾਂ BJP ਚੱਲਾ ਸੀ, ਫਿਰ ਹੁਣ ਆਮ 'ਚ ਚਲੇ ਗਏ ਆ। ਕੋਈ ਆਪਣਾ ਉਸ ਗੱਲ 'ਤੇ ਸਟੈਂਡ ਕਲੀਅਰ ਨਹੀਂ ਕਰ ਸਕੇ ਵੀ ਜੇ ਪਹਿਲਾਂ BJP ਦਾ ਸੋਚਦੇ ਸੀ, ਹੁਣ ਆਮ 'ਚ ਚਲੇ ਗਏ। ਉਹਨਾਂ ਦੀ ਮਨਸ਼ਾ ਕਿਤੇ ਨਾ ਕਿਤੇ ਪਹਿਲਾਂ ਹੀ ਸੀ ਵੀ ਜਾਣ ਦੀ। ਇੱਕ ਉਹ ਤਾਂ ਹੁਣ ਪੱਜ ਬਣਾ ਲਿਆ ਮਜੀਠੀਆ ਸਾਹਿਬ ਦਾ ਵੀ ਜਿਹਨੇ ਛੱਡ ਕੇ ਜਾਣਾ ਲੀਡਰ 'ਤੇ ਕਿੱਚੜ ਛੱਡ ਦਿਓ ਵੀ ਠੀਕ ਆ ਵੀ ਭਾਈ ਅਸੀਂ ਉਹ ਤੋਂ ਗੁੱਸੇ ਹੋ ਕੇ ਚੱਲੇ, ਉਹ ਤੋਂ ਹੋ ਕੇ ਚੱਲੇ ਹਾਂ। ਕੋਈ ਸੁਖਬੀਰ ਜੀ 'ਤੇ ਸਿੱਟੀ ਜਾਂਦਾ, ਕੋਈ ਮਜੀਠੀਆ ਸਾਹਿਬ 'ਤੇ ਸਿੱਟੀ ਜਾਂਦਾ, ਪਰ ਇਹ ਨਹੀਂ ਨਾ ਦੱਸਦੇ ਵੀ ਤੁਸੀਂ ਆਪਣੇ ਲਾਲਚਾਂ ਨੂੰ ਚੱਲੇ ਆ। ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਨੂੰ ਦੇਖ ਕੇ ਚੱਲੋਗੇ ਤੇ ਸ਼੍ਰੋਮਣੀ ਅਕਾਲੀ ਦਲ ਹੈ ਹੀ ਸੰਘਰਸ਼ ਦੀ ਪਾਰਟੀ ਆ। ਇੱਥੇ ਸੱਤਾ ਰਾਜ ਦੀ ਪਾਰਟੀ ਨਹੀਂ, ਇਹ ਸੰਘਰਸ਼ ਦੀ ਪਾਰਟੀ ਆ। ਜੇ ਸੰਘਰਸ਼ ਕਰਨਾ ਫਿਰ ਤੁਹਾਨੂੰ ਇੱਕ ਮਨ ਬਣਾ ਕੇ ਰਹਿਣਾ ਪੈਣਾ ਵੀ ਹਾਂ ਅਸੀਂ ਅਕਾਲੀ ਦਲ ਦੇ ਵਿੱਚ ਹੈਗੇ ਆ, ਸੰਘਰਸ਼ ਕਰਾਂਗੇ।
2022 ਚ ਤੁਸੀਂ ਵੀ ਟਿਕਟ ਮੰਗ ਰਹੇ ਸੀਗੇ, ਦਾਅਵੇਦਾਰ ਸੀਗੇ ਤੁਸੀਂ?
ਮੈਂ ਕਿਹਾ ਜੀ ਹਰ ਇੱਕ ਦਾ ਫਰਜ਼ ਬਣਦਾ ਵੀ ਜਿੱਥੋਂ ਤੁਹਾਨੂੰ ਲੱਗਦਾ ਵੀ ਮੈਨੂੰ ਮਿਲਣੀ ਚਾਹੀਦੀ, ਜੇ ਨਹੀਂ ਮਿਲਦੀ ਉਹ ਕੀ ਪਤਾ ਮੇਰੇ ਨਾਲੋਂ ਵੱਧ ਕੰਮ ਕਰਦਾ ਹੋਵੇ ਜਿਹਨੂੰ ਮਿਲੀ। ਆਪਾਂ ਉਹ ਵੀ ਕੰਮ ਹੀ ਕਰਦੇ ਨਾ ਸਾਰੇ। ਹੋਰ ਕੋਸ਼ਿਸ਼ ਕਰਾਂਗੇ, ਇਹ ਤੋਂ ਵੱਧ ਕੰਮ ਕਰਾਂਗੇ। ਲੀਡਰ ਦੀ ਨਿਗਾਹ ਦੇ ਵਿੱਚ ਹੀ ਆਉਣਾ ਬਹੁਤ ਹੁੰਦਾ।
ਪਰ ਸੰਘਰਸ਼ਾਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਪੰਜਾਬ ਦੀ ਪਾਰਟੀ, ਕਹਿੰਦੇ ਪੰਥਕ ਪਾਰਟੀ ਹੈ, ਔਰ ਉੱਥੇ ਸੁਖਬੀਰ ਬਾਦਲ ਕਲੇਮ ਕਰਦੇ ਆ ਕਿ ਜੇ ਭਲਾ ਕੋਈ ਪਾਰਟੀ ਕਰ ਸਕਦੀ ਹੈ ਪੰਜਾਬ ਦਾ ਤਾਂ ਉਹ ਇਕੱਲੀ ਸ਼੍ਰੋਮਣੀ ਅਕਾਲੀ ਦਲ ਆ, ਕਿਉਂਕਿ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਪਰ ਖੇਤਰੀ ਪਾਰਟੀ ਦੇ ਇੰਨੇ ਬੁਰੇ ਹਾਲਾਤ, ਤੁਹਾਨੂੰ ਕੀ ਲੱਗਦਾ ਇਸ ਦੇ ਪਿੱਛੇ ਵਜ੍ਹਾ ਕੀ ਹੈ? ਕਿਉਂਕਿ ਇੰਨਾ ਲੰਬਾ ਚੌੜਾ ਸ਼ਾਨਾ ਮੱਤਾ ਇਤਿਹਾਸ ਹੋਵੇ ਸ਼੍ਰੋਮਣੀ ਅਕਾਲੀ ਦਲ ਦਾ, ਮੋਰਚੇ ਲਾਏ ਇੰਨੇ ਇੰਨੇ, ਪਰ ਉਸ ਤੋਂ ਬਾਅਦ ਅੱਜ 3 MLAs ਤੇ ਖੜ੍ਹੇ ਹੋ, ਉਹਨਾਂ ਦੀ ਵੀ ਆਪਸ 'ਚ ਬਣਦੀ ਨਹੀਂ।
ਤੁਸੀਂ ਇਹ ਦੇਖੋ ਵੀ ਜਿੱਦਣ ਦਾ ਇਹ ਗਿਰਾਵਟ ਆਈ ਹੈ ਨਾ ਸਿਆਸਤ ਦੇ ਵਿੱਚ, ਇਹ ਉਦੋਂ ਦਾ ਸੋਸ਼ਲ ਮੀਡੀਆ ਦਾ ਯੁੱਗ ਹੋ ਗਿਆ ਜੀ। ਵਿਕਰਮ ਜੀ, ਇਹ ਤਾਂ ਸਾਨੂੰ ਮੰਨਣਾ ਪਊ ਨਾ ਇਸ ਗੱਲ ਲਈ ਵੀ ਜੋ ਝੂਠ ਤੂਫਾਨ ਸਾਡੇ ਜਥੇਦਾਰ ਸਾਹਿਬ ਜਿਹੜੇ ਸੀਗੇ, ਪਹਿਲੀ ਗੱਲ ਤਾਂ ਵਿਚਾਰਿਆਂ ਨੂੰ ਕਿਸੇ ਨੂੰ ਫੋਨ ਹੀ ਨਹੀਂ ਚਲਾਉਣੇ ਆਉਂਦੇ ਸੀ। ਸਾਨੂੰ ਤਾਂ ਫੇਸਬੁੱਕ ਦਾ ਵੀ ਆ ਕੇ ਉਦੋਂ ਹੀ ਪਤਾ ਲੱਗਾ ਵੀ ਇਹਦਾ ਕਰਕੇ ਅਸੀਂ ਹਾਰ ਗਏ। ਫੇਸਬੁੱਕ 'ਤੇ ਜਿੰਨਾ ਭੰਡੀ ਪ੍ਰਚਾਰ ਹੋਇਆ ਅਕਾਲੀ ਦਲ ਦਾ, ਕਿਉਂਕਿ 10 ਸਾਲ ਦੀ ਸਰਕਾਰ ਰਹੀ ਸੀ, 10 ਸਾਲ ਦੀ ਸਰਕਾਰ ਦੇ ਵਿੱਚ ਲੋਕਾਂ ਦੇ ਵਿੱਚ ਜਿਹੜੇ ਉਹ ਗੱਲਾਂ ਲੈ ਕੇ ਆਏ, ਉਹਨਾਂ ਨੇ ਕੰਮ ਦੀ ਤਾਂ ਕੋਈ ਗੱਲ ਹੀ ਨਹੀਂ ਕੀਤੀ। ਤੁਸੀਂ ਇਹ ਦੇਖੋ ਵੀ ਆਪਾਂ ਹੁਣ ਵੀ ਬੈਠੇ ਹਾਂ, ਅਸੀਂ ਚੰਗਾ ਕਿੰਨਿਆਂ ਨੂੰ ਕਹਿ ਸਕਦੇ ਹਾਂ? ਸਾਡੇ ਤੋਂ ਚੰਗਾ ਕਹਿਣ ਨੂੰ ਸਾਰੇ ਦਿਨ ਦੇ ਵਿੱਚ 2 ਬੰਦੇ ਨਹੀਂ ਸਾਨੂੰ ਲੱਭਣੇ। ਮਾੜਾ ਅਸੀਂ 50 ਨੂੰ ਕਹਿ ਕੇ ਜਾਣਾ।
ਕਿਉਂਕਿ ਸਾਨੂੰ ਖਰੇ ਸਾਡੇ ਪੰਜਾਬੀਆਂ ਦੀ ਇਹ ਫਿਤਰਤ ਨਹੀਂ ਸੀ, ਜਿਉਂ ਆ ਸੋਸ਼ਲ ਮੀਡੀਆ ਦਾ ਯੁੱਗ ਆ ਗਿਆ, ਇਹ ਫਿਤਰਤ ਹੀ ਇਹ ਮਸ਼ਹੂਰ ਹੋ ਗਈ।
ਤੁਹਾਨੂੰ ਲੱਗਦਾ ਕਿ ਦੋ Election ਤੁਸੀਂ ਸੋਸ਼ਲ ਮੀਡੀਆ ਕਰਕੇ ਹਾਰੇ ਹੋ, ਸੋਸ਼ਲ ਮੀਡੀਆ ਦੇ ਭੰਡੀ ਪ੍ਰਚਾਰ ਕਰਕੇ ਹਾਰੇ ਹੋ?
ਤੁਸੀਂ ਅੱਜ ਵੀ ਦੇਖ ਲਓ, ਅੱਜ ਸਰਕਾਰ ਗਈ ਨੂੰ 7 ਸਾਲ ਹੋ ਗਏ ਆ, ਅੱਜ ਵੀ ਟਾਰਗੇਟ ਅਕਾਲੀ ਦਲ ਹੀ ਆ। ਸਾਰੀ ਕਾਂਗਰਸ ਛੱਡ ਕੇ ਚਲ ਗਈ, ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਕਿਤੇ ਆਉਂਦਾ। ਨਾਲੇ ਡਰਦੇ ਛੱਡ ਕੇ ਗਏ ਆ, ਡਰਦੇ ਵੀ ਛੱਡ ਕੇ ਇਹ ਗਏ ਆ ਵੀ ਕਿਸੇ ਨੇ ਕੋਈ ਭ੍ਰਿਸ਼ਟਾਚਾਰ ਕੀਤਾ, ਕਿਸੇ ਨੇ ਕੋਈ ਕੀਤਾ, ਸ਼ਰੇਆਮ ਉਹਨਾਂ ਤੇ ਬਲੇਮ ਲੱਗਦੇ, ਉਹਨਾਂ ਦੀ ਗੱਲ ਕਿਤੇ ਨਹੀਂ ਕੋਈ ਹੋ ਰਹੀ। ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਟਾਰਗੇਟ ਕੀਤਾ ਜਾ ਰਿਹਾ, ਕਿਉਂਕਿ ਇਹ ਪਤਾ ਲੋਕਾਂ ਨੂੰ ਜਦੋਂ ਇਹ ਕੰਮ ਗਿਣਾਏ ਜਾਣਗੇ ਕਿਤੇ ਵੀ, ਅੱਜ ਵੀ ਬੈਠ ਕੇ ਕੰਮ ਗਿਣਾਉਣ, ਕੰਮਾਂ ਦੇ ਆਧਾਰ ਤੇ ਰਾਜਨੀਤੀ ਹੋਵੇ ਵੀ ਜਿਹੜੇ ਕੰਮ ਅੱਜ ਅਕਾਲੀ ਦਲ ਨੇ ਕੀ ਕੀਤਾ ਇੱਥੇ, ਕਾਂਗਰਸ ਨੇ ਕੀ ਕੀਤਾ, ਤੇ ਇਹਨਾਂ ਨੇ ਅੱਜ ਆਪ ਦੀ ਕਾਰਜਕਾਰੀ ਰੱਖਣ। ਕਾਰਜਕਾਰੀ ਤੇ ਸਵਾਲ ਹੀ ਨਹੀਂ ਹੁੰਦੇ। 24 ਘੰਟੇ ਤੁਸੀਂ ਇਹ ਦੇਖੋ, ਸੁਖਬੀਰ ਬਾਦਲ ਜੀ ਦੇ ਕਰੈਕਟਰ ਨੂੰ ਕਿੱਦਾਂ ਸੈਸ਼ਨ ਕੀਤਾ ਇਹਨਾਂ ਨੇ। ਜਦੋਂ ਤੁਸੀਂ ਕਿਸੇ ਫੌਜ ਦੇ ਸੈਨਾ ਮੁਖੀ ਨੂੰ ਹੀ ਟਾਰਗੇਟ ਕਰ ਲਿਆ, ਉਹਨਾਂ ਬਾਰੇ ਕਿੰਨਾ ਮਾੜਾ ਚੰਗਾ ਕਰਕੇ ਦਿਖਾਇਆ ਜਾ ਰਿਹਾ, ਰੋਜ਼ ਉਹਨਾਂ ਨੂੰ ਟਰੋਲ ਕੀਤਾ ਜਾ ਰਿਹਾ, ਉਹ ਕਰਨ ਦਾ ਕਾਰਨ ਕੀ ਆ? ਸਿਰਫ ਨੀਵਾਂ ਦਿਖਾਉਣ ਲਈ। ਜਿਹੜਾ ਬੰਦਾ ਛਾਤੀ ਤੇ ਹੱਥ ਮਾਰ ਕੇ ਇਹ ਗੱਲ ਕਹਿੰਦਾ, ਜੇ ਵਪਾਰਕ ਆ, ਉਹ ਕਹਿੰਦਾ ਮੇਰਾ ਵਪਾਰ ਹੈਗਾ, ਕੋਈ ਰੱਜੇ ਪੁੱਜੇ ਘਰ ਦਾ ਸਰਦਾਰ ਬੰਦਾ, ਜੇ ਉਹਦਾ ਆਪਦਾ ਕੰਮਕਾਰ ਹੈਗਾ। ਪਹਿਲੋਂ ਕੈਪਟਨ ਆਏ ਸੀ, ਕੈਪਟਨ ਸਾਹਿਬ ਨੇ ਵੀ ਕਿਹਾ ਸੀ ਵੀ ਮੈਂ ਸਰਕਾਰ ਆਉਣ ਦਿਓ, ਮੈਂ ਇਹਨਾਂ ਦੇ ਪੋਤੜੇ ਫਰੋਲ ਦੂੰ। ਜਿੱਦਣ ਭਗਵੰਤ ਮਾਨ ਜੀ ਆਏ ਆ, ਮੈਂ ਇਹਨਾਂ ਦੇ ਆਹ ਕਰ ਦੂੰ, ਮੈਂ ਬੱਸਾਂ ਬੰਦ ਕਰ ਦੂੰ, ਸਭ ਕੁਝ ਉੱਦਾਂ ਹੀ ਚੱਲਣ ਡਿਆ ਜੀ। ਇਸ ਗੱਲ ਦੇ ਜਵਾਬ ਇਹਨਾਂ ਤੋਂ ਲੋਕਾਂ ਨੂੰ ਮੰਗਣੇ ਚਾਹੀਦੇ ਆ ਵੀ ਤੁਸੀਂ ਕਿਸੇ ਤੇ ਬਲੇਮ ਲਾਉਂਦੇ ਆ ਸਿਰਫ ਉਹਦੀ ਬਦਨਾਮੀ ਕਰਨ ਲਈ। ਜਦੋਂ ਤੁਹਾਨੂੰ ਅਗਲਾ ਮੂਹਰੇ ਚੈਲੰਜ ਕਰਦਾ ਵੀ ਆਓ ਸਾਹਮਣੇ, ਫਿਰ ਮੂਹਰੇ ਕੋਈ ਜਵਾਬ ਹੈ ਨਹੀਂ।
ਪਰ ਜਿਸ ਤਰ੍ਹਾਂ ਦੇ ਇਲਜ਼ਾਮ ਸੁਖਬੀਰ ਬਾਦਲ ਹੋਣਾਂ ਤੇ ਲਾਏ ਗਏ, ਬਿਕਰਮ ਮਜੀਠੀਆ ਹੋਣਾਂ ਤੇ ਐਲੀਗੇਸ਼ਨ ਨਸ਼ੇ ਨੂੰ ਲੈ ਕੇ ਜੋੜ ਦਿੱਤਾ ਗਿਆ ਔਰ ਮਜੀਠੀਆ ਹੋਣਾਂ ਨੇ ਜੇਲ੍ਹ ਵੀ ਕੱਟੀ ਹੈ, ਔਰ ਉਹਨਾਂ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹਨਾਂ ਚੀਜ਼ਾਂ ਦੇ ਨਾਲ ਕਿੰਨਾ ਕੁ ਵੱਡਾ ਡੈਂਟ ਪਿਆ ਅਕਾਲੀ ਦਲ ਨੂੰ?
ਦੇਖੋ, ਜਿਹੜਾ ਨਾ ਅੱਜ ਤੁਸੀਂ ਬਹੁਤ ਵਧੀਆ ਗੱਲ ਕੀਤੀ ਬਿਕਰਮ ਮਜੀਠੀਆ ਜੀ ਦੀ, ਮੈਂ ਖਾਸ ਕਰਕੇ ਗੱਲ ਕਰਨੀ ਚਾਹੂੰਗਾ। ਉਹਨਾਂ ਦੇ ਉੱਤੇ ਬਲੇਮ ਲੱਗਣੇ ਸਟਾਰਟ ਕਰ ਦਿੱਤੇ। ਪਹਿਲਾਂ ਤਾਂ ਜਦੋਂ ਬਲੇਮ ਲਾਏ ਇਹਨਾਂ ਨੇ, ਬੋਰਡ ਬੂਰਡ ਲਾਏ, ਤੁਸੀਂ ਦੇਖਿਆ ਵੀ ਉਹਦੇ ਵਿੱਚ ਇਹਨਾਂ ਨੇ ਮਜੀਠੀਆ ਸਾਹਿਬ ਬਾਰੇ ਕਿੰਨਾ ਗਲਤ ਸ਼ਬਦਾਵਲੀ ਵਰਤੀ। ਜਦੋਂ ਮਜੀਠੀਆ ਸਾਹਿਬ ਨੇ ਮਾਨਹਾਨੀ ਦਾ ਕੇਸ ਪਾਇਆ, ਸਭ ਤੋਂ ਪਹਿਲੀ ਗਲਤੀ ਮੰਨੀ ਆ ਕਿ ਕੇਜਰੀਵਾਲ ਨੇ। ਕੇਜਰੀਵਾਲ ਨੇ ਗਲਤੀ ਮੰਨ ਲਈ, ਆਮ ਪਾਰਟੀ ਉੱਥੋਂ ਬੈਕਅਪ ਕਰ ਗਈ, ਬੋਲਣੋਂ ਹਟ ਗਈ। ਬੋਲਣ ਤੋਂ ਬਾਅਦ ਮੁੜ ਕੇ ਉਹ ਗੱਲ ਕਾਂਗਰਸੀਆਂ ਨੇ ਚੱਕਣੀ ਸਟਾਰਟ ਕਰਤੀ। ਉੱਥੇ ਗੱਲ ਕੀ ਆਈ ਵੀ ਤੁਸੀਂ ਇਹ ਦੇਖੋ ਵੀ ਉਹਨਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ, ਇਹ ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ ਹੋਣੀ, ਇੱਕ ਤਿਕੜੀ ਨੂੰ ਮੌਕਾ ਮਿਲ ਗਿਆ। ਸਿਰਫ ਇੱਕ ਇਹਨਾਂ ਨੇ ਦੁਬਾਰਾ ਸਰਕਾਰ ਲਿਆਉਣ ਲਈ ਲੋਕਾਂ ਦੇ ਵਿੱਚ ਦੁਬਾਰਾ ਵੀ ਅਸੀਂ ਦੇਖੋ ਜੀ ਬਿਕਰਮ ਮਜੀਠੀਏ ਤੇ ਪਰਚਾ ਦੇ ਦਿੱਤਾ। ਪਰਚਾ ਦੇਣ ਤੋਂ ਬਾਅਦ ਅੱਜ ਤਿੰਨੇ ਲੀਡਰ ਆਪਾਂ ਕਈ ਸਟੇਜਾਂ ਤੇ ਹੁਣ ਇਹਨਾਂ ਦੇ ਮੂੰਹੋਂ ਸੁਣ ਚੁੱਕੇ ਹਾਂ ਵੀ ਸਾਤੋਂ ਕਿਤੇ ਨਾ ਕਿਤੇ ਮਾੜਾ ਹੋ ਗਿਆ ਵੀ ਜਿਹੜਾ ਵਿਕਰਮ ਮਜੀਠੀਏ ਤੇ ਪਰਚਾ ਦਿੱਤਾ। ਸਿਰਫ ਇੱਕ ਬਦਨਾਮ ਕਰਕੇ ਤੁਸੀਂ ਇੱਕ ਸੱਤਾ ਹਾਸਲ ਕਰਨ ਲਈ ਕਿਸੇ ਦੇ ਕਰੈਕਟਰ ਨੂੰ ਇੰਨਾ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ। ਤੁਸੀਂ ਦੇਖੋ ਜੀ, ਜਿਹੜੇ ਬੰਦੇ ਨੇ ਬਲੇਮ ਲਾਏ ਮਜੀਠੀਆ ਸਾਹਿਬ ਤੇ, ਉਹਨੂੰ ਫੜਿਆ ਕਿਹਨੇ ਆ?
ਭੋਲੇ ਦੀ ਗੱਲ ਕਰ ਰਹੇ ਹੋ? ਭੋਲੇ ਨੇ ਨਾਂ ਲਿਆ ਸੀ ਵਿਕਰਮ ਮਜੀਠੀਆ ਹੋਣਾ।
ਜੀ, ਭੋਲੇ ਨੇ ਲੈ ਲਿਆ। ਤੁਸੀਂ ਦੱਸੋ ਭੋਲੇ ਨੂੰ ਫੜਨ ਵਾਲਾ ਕੌਣ ਆ? ਹਾਲੇ ਤੱਕ ਲੋਕੀ ਉਹ ਹੀ ਨਹੀਂ ਸੋਚਣ ਡਏ। ਭੋਲੇ ਨੂੰ ਫੜਨ ਵਾਲਾ ਵੀ ਸ਼੍ਰੋਮਣੀ ਅਕਾਲੀ ਦਲ। ਭੋਲਾ 2014 ਦੇ ਐਂਡ 'ਚ ਭੋਲਾ ਫੜ ਲਿਆ ਜੀ। ਭੋਲੇ ਨੂੰ ਫੜਨ ਵਾਲਾ ਵੀ ਅਕਾਲੀ ਦਲ, ਭੋਲੇ ਤੋਂ ਬਦਨਾਮੀ ਕਰਾਉਣ ਵਾਲਾ ਵੀ ਅਕਾਲੀ ਦਲ। ਲੋਕਾਂ ਨੂੰ ਇੰਨੀ ਤਾਂ ਸਮਝ ਹੋਣੀ ਚਾਹੀਦੀ ਹੈ ਨਾ। ਅੱਜ ਇਹਨਾਂ ਦੇ ਸਾਰੇ ਲਿਬੜੇ ਪਏ ਕਾਂਗਰਸੀ, ਸਾਰੇ ਟੋਟਲ ਜਿੰਨੇ ਵੀ ਕੁਝ ਜਿੰਨੇ ਮੰਤਰੀ ਸਾਰੇ ਭੱਜੇ BJP ਵੱਲ ਨੂੰ, ਸਾਰੇ ਭੱਜ ਕੇ ਉੱਥੇ ਬੈਠੇ ਜਾ ਕੇ ਲਾ ਜਾਖੜ ਸਾਹਿਬ ਤੱਕਰ, ਲਾ ਕੈਪਟਨ ਸਾਹਿਬ ਤੱਕਰ, ਵੀ ਸਾਨੂੰ ਕਿਤੇ ਹੱਥ ਨਾ ਪੈ ਜਾਵੇ। ਕਿਉਂਕਿ ਹੁਣ ਪਤਾ ਅਕਾਲੀ ਦਲ ਨੂੰ ਬਦਨਾਮ ਕਰਕੇ ਅਕਾਲੀ ਦਲ ਦਾ ਹਾਲਾਤ ਇਹ ਬਣਾਤੇ ਇਹਨਾਂ ਨੇ ਵੀ ਅਕਾਲੀ ਦਲ ਨਾਲੋਂ ਮਾੜੀ ਪਾਰਟੀ ਕੋਈ ਹੈ ਨਹੀਂ। ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਜਦੋਂ ਕੰਮਾਂ ਦੇ ਆਧਾਰ ਤੇ ਜਾਂ ਕਿਤੇ ਪੰਜਾਬ ਪ੍ਰਤੀ ਫੈਸਲੇ ਲੈਣੇ ਪੈਣੇ ਆ, ਉਦਣ ਇਕੱਲਾ ਸ਼੍ਰੋਮਣੀ ਅਕਾਲੀ ਦਲ ਹੀ ਖੜਦਾ ਰਿਹਾ ਆ ਤੇ ਖੜਨਾ ਵੀ ਗਾਂਹ ਅਕਾਲੀ ਦਲ ਨੇ ਆ।
ਕਿਸਾਨ ਅੰਦੋਲਨ ਦੇ ਵਿੱਚ ਚਲੋ ਮੈਂ ਇਸ ਕਰਕੇ ਵੀ ਤੁਹਾਡਾ ਜ਼ਿਕਰ ਇਸ ਲਈ ਵੀ ਕਰ ਰਿਹਾ ਕਿਉਂਕਿ ਅਸੀਂ ਕਿਸਾਨ ਅੰਦੋਲਨ ਨੂੰ ਬਹੁਤ ਨਿੱਠ ਕੇ ਵੀ ਕਵਰ ਕੀਤਾ ਔਰ ਉਦੋਂ ਸ਼ਾਇਦ ਤੋੜ ਵਿਛੋੜਾ ਨਹੀਂ ਹੋਇਆ ਸੀ, ਤੁਹਾਡਾ 9 ਮਾਸ ਦਾ ਰਿਸ਼ਤਾ BJP ਨਾਲ ਹੈਗਾ ਸੀਗਾ। ਜਦੋਂ ਤੁਸੀਂ ਚਲੇ ਗਏ ਸੀ, ਤੁਹਾਡੇ ਵੀ ਟਰੈਕਟਰ ਟਰਾਲੀਆਂ ਲੈ ਕੇ ਮੇਰਾ ਖਿਆਲ ਤੁਸੀਂ ਗਏ ਸੀ, ਉੱਥੇ ਟੱਕਰੇ ਸੀਗੇ ਤੁਸੀਂ ਬਾਰਡਰ ਦੇ ਉੱਪਰ ਔਰ ਅਕਾਲੀ ਦਲ ਨੇ ਸਟੈਂਡ ਵੀ ਲਿਆ ਉਸ ਤੋਂ ਬਾਅਦ, ਚਲੋ ਪ੍ਰੈਸ਼ਰ ਪਿਆ ਜਾਂ ਜਿੱਦਾਂ ਮਰਜ਼ੀ, ਪਰ ਉਸ ਤੋਂ ਬਾਅਦ ਵੀ ਰਿਵਾਈਵਲ ਕਿਉਂ ਨਹੀਂ ਹੋ ਪਾਇਆ ਫਿਰ?
ਦੇਖੋ, ਅਸੀਂ ਸਮਝੌਤੇ ਦੇ ਵਿੱਚ ਸੀ, ਮੈਂ ਆਪ ਅਕਾਲੀ ਦਲ ਦਾ ਮੈਂਬਰ ਸੀ। ਸਾਨੂੰ ਇਹ ਲੱਗਾ ਵੀ ਸਾਨੂੰ ਕਿਸਾਨਾਂ ਦੇ, ਅਸੀਂ ਆਪ ਕਿਸਾਨ ਆ, ਅਸੀਂ ਮੋਢੀ ਬਣ ਕੇ ਗਏ ਉੱਥੇ, ਯਾਨੀ ਕਿ ਪਹਿਲੇ ਦਿਨ ਤੋਂ, ਅੰਦੋਲਨ ਦੇ ਪਹਿਲੇ ਦਿਨ ਤੋਂ ਹੀ ਨਾਲ ਜਾ ਕੇ ਖੜ੍ਹੇ ਹੋਏ ਆ, ਐਂਡ ਤੱਕ ਉੱਥੇ ਰਹੇ ਆ। ਜਦੋਂ ਅਕਾਲੀ ਦਲ ਦੀਆਂ ਮੀਟਿੰਗਾਂ ਹੋਈਆਂ ਵੀ ਉਹਦੇ ਵਿੱਚ ਪਹਿਲਾਂ ਹਰ ਇੱਕ ਚੀਜ਼ ਹੁੰਦੀ ਵੀ ਬਹਿ ਕੇ ਪੈਚਅਪ ਹੋ ਜਾਵੇ ਕਿਸੇ ਨਾ ਕਿਸੇ ਗੱਲਾਂ 'ਤੇ, ਜਿਹੜੇ ਸਰਕਾਰ 'ਚ ਹੁਣ ਆਪਾਂ ਸਰਕਾਰ ਨਾਲ, ਅੱਜ ਵੀ ਸਰਕਾਰ ਦੇ ਨਾਲ 100 ਇਕੱਲਾ। ਹੁਣ ਆਪਾਂ ਜੇ ਗੱਲ ਕਹੀਏ ਭਗਵੰਤ ਮਾਨ ਨੇ ਕਿੰਨੀਆਂ ਮੀਟਿੰਗਾਂ ਕੀਤੀਆਂ, ਮੀਟਿੰਗਾਂ ਕਰਨੀਆਂ ਕੋਈ ਕਿਸਾਨੀ ਜਥੇਬੰਦੀਆਂ ਨਾਲ ਮਾੜੀ ਗੱਲ ਨਹੀਂ ਸੀ। ਜੇ ਉਹ ਮੀਟਿੰਗਾਂ ਹੋਈਆਂ, ਉਹਦਾ ਕੋਈ ਹੱਲ ਨਹੀਂ ਨਿਕਲਿਆ, ਚਾਹੇ ਡਰਦੇ ਛੱਡ ਗਏ, ਚਾਹੇ ਕਿਸਾਨਾਂ ਦੇ ਕਹੇ ਤੇ ਛੱਡ ਗਏ, ਸਾਥ ਅਸੀਂ ਕਿਸਾਨਾਂ ਦਾ ਦਿੱਤਾ ਨਾ। ਜੇ ਲੋਕੀ ਕਹਿੰਦੇ ਡਰਦੇ ਛੱਡ ਗਏ ਜੀ, ਮੈਂ ਕਿਹਾ ਜੀ ਡਰਦੇ ਹੀ ਛੱਡ ਗਏ। ਤੁਸੀਂ ਦੱਸੋ ਵੀ ਜਿਹੜੇ ਆਹ ਹਰਿਆਣੇ ਵਾਲੇ ਸੀਗੇ, ਆਹ ਕੀ ਉਹਦਾ ਨਾਮ ਮੁੰਡੇ ਦਾ,
ਚੌਟਾਲੇ, ਦੁਸ਼ਯੰਤ ਚੌਟਾਲਾ ਔਰ
ਸਾਰੀ ਸਰਕਾਰ 'ਚੋਂ ਬਣਿਆ ਰਿਹਾ, ਸਾਰੀ ਸਰਕਾਰ 'ਚ ਬਣਿਆ ਰਿਹਾ। ਅਕਾਲੀ ਦਲ ਨੇ ਉਹਨਾਂ 5-7 ਦਿਨਾਂ ਦੇ ਵਿੱਚ ਵਿੱਚ ਇਹ ਫੈਸਲਾ ਲੈ ਕੇ ਜਿੱਥੇ ਵਜ਼ੀਰੀ ਛੱਡੀ, ਉੱਥੇ ਨਾਲ ਉਹਨਾਂ ਨਾਲ ਗੱਠ ਜਦੋਂ ਤੋੜ ਕੇ ਆ ਕੇ ਕਿਸਾਨਾਂ ਦੇ ਨਾਲ ਖੜ੍ਹ ਗਏ। ਤੁਸੀਂ ਵਿਕਰਮ ਜੀ ਇਸ ਗੱਲ ਦੇ ਵਿੱਚ ਮੰਨਿਓ ਤੁਸੀਂ ਵੀ ਸਾਨੂੰ ਜਿੱਥੇ ਅਸੀਂ ਆਪ ਤਾਂ ਗਏ ਹੀ ਗਏ ਸੀ, ਅਕਾਲੀ ਦਲ ਨੇ ਵੱਡਾ ਰੋਲ ਅਦਾ ਕੀਤਾ। ਚਾਹੇ ਅੱਜ ਜਥੇਬੰਦੀਆਂ ਇਸ ਗੱਲ ਨੂੰ ਮੰਨਣ ਚਾਹੇ ਨਾ ਮੰਨਣ, ਉੱਥੇ 50 ਤੋਂ 60% ਜਿਹੜੇ ਲੋਕ ਸੀ ਉੱਥੇ ਜਿਹਦੇ ਵਿੱਚ ਅਕਾਲੀ ਦਲ ਦੇ ਵਰਕਰ ਸੀ। ਬੜਾ ਮਾਣ ਮਹਿਸੂਸ ਹੁੰਦਾ ਸੀ ਵੀ ਅਸੀਂ ਆ ਕੇ ਕਿਸਾਨਾਂ ਦੇ ਨਾਲ ਖੜ੍ਹੇ ਹੋਏ ਹਾਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਹਮੇਸ਼ਾ ਇਤਿਹਾਸ ਰਿਹਾ ਵੀ ਕਦੇ ਵੀ ਕੋਈ ਪੰਜਾਬ ਦੀ ਗੱਲ ਹੋਊਗੀ, ਸ਼੍ਰੋਮਣੀ ਅਕਾਲੀ ਦਲ ਮੋਹਰਲੀ ਭੂਮਿਕਾ ਨਿਭਾਊਗਾ।
ਪਰ ਉਹ ਗੱਲ ਲੋਕਾਂ 'ਚ ਕਿਉਂ ਨਹੀਂ ਜਚਾ ਪਾਏ? ਸਵਾਲ ਤੇ ਇਹ ਹੈ ਨਾ, ਕਿਉਂਕਿ ਲੋਕਾਂ ਦੇ ਵਿੱਚ ਉਹ ਗੱਲ ਗਈ ਨਹੀਂ। ਲੋਕ ਤਾਂ ਇਹ ਗੱਲ ਕਹਿੰਦੇ ਕਿ ਡਰ ਇਹ, ਕਿਉਂਕਿ ਨੈਰੇਟਿਵ ਹੀ ਇਹ ਚਲਾ ਦਿੱਤਾ ਗਿਆ ਕਿ ਅਕਾਲੀ ਦਲ ਤਾਂ ਉਦੋਂ ਭੱਜਿਆ ਜਦੋਂ ਧੌਣ ਤੇ ਗੋਡਾ ਰੱਖਤਾ, ਪ੍ਰੈਸ਼ਰ ਬਣ ਗਿਆ ਕਿਸਾਨਾਂ ਦਾ, ਔਰ ਉਦੋਂ ਤੁਸੀਂ ਤੋੜ ਵਿਛੋੜਾ ਛੱਡਿਆ ਔਰ ਉਦੋਂ ਤੁਸੀਂ ਵਜ਼ਾਰਤ ਛੱਡੀ ਹੈ।
ਮੈਂ ਕਿਹਾ ਜੀ, ਚਾਹੇ ਗੋਡਾ ਰੱਖ ਕੇ ਲੈ ਗਏ ਸਾਨੂੰ, ਚਾਹੇ ਕਿਸੇ ਤਰ੍ਹਾਂ ਲੈ ਗਏ, ਗਏ ਤਾਂ ਕਿਸਾਨਾਂ ਦੇ ਪੱਖ 'ਚ ਨਾ। ਮੈਂ ਉਹ ਪਹਿਲੀ ਗੱਲ ਤੁਹਾਨੂੰ ਫੇਰ ਦੁਹਰਾਉਣੀ ਚਾਹੁੰਦਾ ਵੀ ਇਹ ਲੋਕ ਸਾਡੇ ਸਿਰਫ ਸਵੇਰ ਤੋਂ ਲੈ ਕੇ ਆਪਾਂ ਫੇਸਬੁੱਕ 'ਤੇ ਦਾ ਖੜ੍ਹੇ ਹੋ ਗਏ ਆ ਵੀ ਸਵੇਰ ਨੂੰ ਸੁੱਤੇ ਉੱਠਦੇ ਹੀ ਫੇਸਬੁੱਕ ਦੇਖਦੇ ਆ, ਜੋ ਉਹਦੇ 'ਤੇ ਤੁਹਾਡਾ ਮਾਇੰਡ ਬਣ ਗਿਆ ਸਾਰੇ ਦਿਨ ਦਾ ਉਹੀ ਹੁੰਦਾ। ਅਸੀਂ ਪਿਛੋਕੜ ਹੀ ਭੁੱਲ ਗਏ। ਤੁਸੀਂ ਇਹ ਇਕੱਲਾ ਸਿਆਸਤ ਨੂੰ ਛੱਡ ਦਿਓ, ਤੁਸੀਂ ਆਪਣੇ ਅੱਜ ਦੇ ਦੁਨਿਆਵੀ ਰਿਸ਼ਤੇ ਦੇਖ ਲਓ ਕਿੱਥੇ ਖੜ੍ਹੇ ਹੋਏ ਆ। ਸਾਰਾ ਫੇਸਬੁੱਕ 'ਤੇ ਹੀ ਬੰਦੇ, ਪੰਜ ਬੰਦੇ ਬੈਠੇ ਆ, ਪੰਜਾਂ ਨੇ ਆਪਣੇ ਆਪਣੇ ਫੋਨ ਖੋਲ੍ਹੇ ਆ, ਕੋਈ ਮਤਲਬ ਹੀ ਨਹੀਂ ਕਿਸੇ ਨਾ ਕਿਸੇ ਨੂੰ ਧਿਆਨ ਦੇਣ ਦਾ। ਜੋ ਸਵੇਰ ਨੂੰ ਫੇਸਬੁੱਕ 'ਤੇ ਹੈਗਾ ਇੱਕ ਦੂਜੇ ਨਾਲ ਉਹੀ ਗੱਲਾਂ ਕਰਦੇ ਆਪਾਂ ਤੁਰੇ ਆਉਂਦੇ ਹਾਂ। ਉਹ ਯਾਰ ਉਹ ਮੈਂ ਆਹ ਦੇਖ ਕੇ ਆਇਆ, ਦੇਖਿਆ ਫੇਸਬੁੱਕ ਤੋਂ ਹੀ ਹੁੰਦਾ। ਸਾਨੂੰ ਇਹਨਾਂ ਚੀਜ਼ਾਂ ਤੋਂ ਬਾਹਰ ਨਿਕਲਣਾ ਪਊ, ਅਸਲੀਅਤ ਤੋਂ ਜਾਣੂ ਹੋਣਾ ਪਊ।
ਤੁਸੀਂ ਵੀ ਐਕਟਿਵ ਹੋ Politics ਦੇ ਵਿੱਚ, ਬਾਕੀ ਲੀਡਰਾਂ ਨੂੰ ਅਪਰੋਚ ਹੋ ਰਹੀ ਹੈ ਤੁਹਾਡੇ ਨੂੰ, ਲੋਕ ਛੱਡ ਛੱਡ ਕੇ ਜਾ ਵੀ ਰਹੇ ਆ। Tajinder nijjar ਹੁਣਾਂ ਨੂੰ ਵੀ ਕੋਈ ਪਾਰਟੀ ਅਪਰੋਚ ਕਰ ਰਹੀ ਸੀ ਜਾਂ ਕੀਤਾ ਗਿਆ ਇਹਨਾਂ ਦਿਨਾਂ ਦੇ ਵਿੱਚ ਅਪਰੋਚ? Election ਹੁਣ ਤਾਂ।
ਦੇਖੋ, ਅਪਰੋਚ ਤਾਂ ਸਾਰੇ ਹੀ ਕਰਦੇ ਜੀ, ਪਰ ਇੱਕੋ ਹੀ ਗੱਲ 'ਤੇ ਮੰਨਿਆ, ਜਿੰਨਾ ਚਿਰ ਸਿਆਸਤ ਕਰਨੀ ਅਕਾਲੀ ਦਲ 'ਚ ਕਰਨੀ। ਜਿੱਦਣ ਕੋਈ ਲੱਗੂਗਾ ਇੱਦਾਂ ਦਾ ਮਨ ਦੇ ਵਿੱਚ ਲਾਲਚ ਹੋਊਗਾ ਜਾਂ ਕੁਛ ਹੋਊਗਾ, ਘਰੇ ਬੈਠਾਂਗੇ, ਸੁੱਖ ਦੀ ਜ਼ਿੰਦਗੀ ਜੀਵਾਂਗੇ, ਪਰਿਵਾਰ 'ਚ ਬੈਠਾਂਗੇ, ਪਰ ਇਹ ਤੋਹਮਤ ਨਹੀਂ ਕਦੇ ਜ਼ਿੰਦਗੀ 'ਚ ਲਵਾਵਾਂਗੇ। ਇਹ ਮੈਂ ਤੁਹਾਡੇ ਅੱਜ ਇਹਨੂੰ ਚਾਹੇ ਤੁਸੀਂ ਭਾਵੁਕ ਸੰਦੇਸ਼ ਕਹਿ ਲਓ ਵੀ ਘਰ
ਇਹ ਮੈਂ ਰਿਕਾਰਡਿੰਗ ਸੇਵ ਕਰਕੇ ਰੱਖ ਲੈਣੀ ਹੈ, ਜਿੱਦਣ ਕਿਸੇ ਦੂਜੀ ਪਾਰਟੀ ਦਾ ਪਟਾ ਤੁਹਾਡੇ ਗਲ 'ਚ ਪਿਆ ਹੋਇਆ ਤਾਂ ਨਾਲ ਮੈਂ ਟੂ ਵਿੰਡੋ ਕਰਕੇ ਚਲਾ ਦੇਣਾ ਇਹਨੂੰ।
ਮੈਂ ਕਿਹਾ ਜੀ, ਇਹ ਤਾਂ ਪ੍ਰੋਮਿਸ ਰਹਿ ਗਿਆ ਵੀ ਘਰ ਦਾ ਕੰਮ ਕਰਾਂਗੇ, ਘਰ ਬਹਿ ਜਾਂਗੇ, ਪਰ ਉੱਦਣ ਸਪੋਰਟਰ ਫੇਰ ਵੀ ਅਕਾਲੀ ਦਲ ਦੇ ਹੋਵਾਂਗੇ, ਵੋਟ ਫੇਰ ਵੀ ਅਕਾਲੀ ਦਲ ਨੂੰ ਹੀ ਪਾਵਾਂਗੇ। ਚਾਹੇ ਖੇਤੀ ਕਰੀਏ, ਚਾਹੇ ਕੋਈ ਹੋਰ ਧੰਦਾ ਕਰੀਏ, ਕੰਮਕਾਰ ਆਪਣਾ ਕਰੀਏ, ਘਰ ਬਹਿਣਾ ਮਨਜ਼ੂਰ ਆ, ਪਾਰਟੀ ਨਹੀਂ ਛੱਡਾਂਗੇ। ਉਹ ਤੁਸੀਂ ਇਹ ਮੰਨੋ ਕਿੰਨਾ ਦੁੱਖ ਲੱਗਦਾ ਜਦੋਂ ਆਪਾਂ ਢਾਂਚਾ ਤਿਆਰ ਕਰਦੇ ਹਾਂ, ਚਾਹੇ ਅੱਜ ਆਪਾਂ ਮਜੀਠੀਆ ਸਾਹਿਬ ਦੀ ਗੱਲ ਕਰ ਲਈਏ, ਚਾਹੇ ਬਾਦਲ ਸਾਹਿਬ ਦੀ ਗੱਲ ਕਰ ਲਈਏ, ਸੰਗਠਨ ਬਣਾਉਣਾ ਬਹੁਤ ਔਖਾ ਆ। ਜਦੋਂ ਸੰਗਠਨ ਦੇ ਵਿੱਚੋਂ ਨਾ ਬੇਮਤਲਬ ਲੋਕੀ ਜਾਂਦੇ ਆ, ਉਹਨਾਂ ਨੂੰ ਅਹੁਦਿਆਂ ਦੀ ਕਦਰ ਤਾਂ ਨਹੀਂ ਰਹਿੰਦੀ, ਉਹਨਾਂ ਨੂੰ ਅਹੁਦੇ ਮਿਲ ਜਾਂਦੇ ਬੜੇ ਸੁਖਾਲੇ।
ਪਿੱਛੇ ਜਿਹੇ ਤਾਂ ਬਹੁਤ ਵੱਡੇ ਵੱਡੇ ਅਹੁਦਿਆਂ ਵਾਲੇ ਬੰਦੇ, ਜਿਵੇਂ ਮੈਂ ਤਲਵੀਰ ਦਾ ਜ਼ਿਕਰ ਕੀਤਾ, ਇਸ ਤੋਂ ਪਹਿਲਾਂ ਮੈਂ ਗੱਲ ਕਰਾਂ ਤਾਂ ਤੁਹਾਡੇ ਰਾਜਦਾਰ ਬੰਦੇ ਵੀ ਭੱਜ ਗਏ। ਸੁਖਬੀਰ ਸਿੰਘ ਬਾਦਲ ਹੁਣਾਂ ਦੇ ਰਾਜਦਾਰ ਸੀ, ਸਭ ਤੋਂ ਕਲੋਜ਼ ਬੰਦਿਆਂ ਚ ਰਹੇ Parminder Brar, ਅੱਜ BJP ਦੇ ਵਿੱਚ ਵੀ ਕਲੋਜ਼ ਨੇ ਔਰ ਅਮਿਤ ਸ਼ਾਹ ਹੁਣਾਂ ਨਾਲ ਫੋਟੋਆਂ ਡਾਇਰੈਕਟ ਐਂਟਰੀ ਹੈ ਕਹਿੰਦੇ ਉਹਨਾਂ ਦੀ। ਤਲਵੀਰ ਹੁਣੀ ਹੋਣ, ਉਸ ਤੋਂ ਪਹਿਲਾਂ ਸਿਰਸਾ ਹੋਣ, ਟਿੱਕਾ ਹੁਣੀ ਹੋਣ, ਹੋਰ ਬਹੁਤ ਹੋਣ। ਚਲੋ ਮੈਂ ਰਾਜਦਾਰਾਂ ਦੀ ਗੱਲ ਕਰਾਂ, ਬਹੁਤ ਜਿਹੜੇ ਘਰ ਦੇ ਅੰਦਰ ਕਿਚਨ ਤੱਕ ਐਂਟਰੀ ਸੀਗੀ ਜਿਹੜੇ ਬੰਦਿਆਂ ਦੀ, ਉਹ ਬੰਦੇ ਵੀ ਛੱਡ ਕੇ ਭੱਜ ਗਏ।
ਮੈਂ ਨਾ ਤੁਹਾਨੂੰ Parminder Brar ਦੀ ਗੱਲ ਮੇਰੇ ਬੜੇ ਮਨ 'ਚ ਸੀ।
ਮੈਂ ਵੀਰ ਪਿੰਡੋਂ ਪਹਿਲਾਂ ਤਾਂ ਚਲੋ ਅਸੀਂ ਸਰਪੰਚ ਬਣ ਕੇ ਮੁੜ ਕੇ ਜ਼ਿਲ੍ਹਾ ਪ੍ਰਧਾਨਗੀ ਲਈ ਮੈਂ 10 ਸਾਲ ਮਿਹਨਤ ਕੀਤੀ। ਮੈਂ 10 ਸਾਲ ਪੂਰਾ ਵੀ ਇਹ ਨਹੀਂ ਸਾਡੇ ਕੋਈ ਜ਼ਿਲ੍ਹੇ ਦਾ ਇੱਕ MLA ਉੱਠ ਕੇ ਕਹਿ ਦੇਵੇ ਵੀ ਕਿਸੇ ਨੇ ਮੇਰੀ ਸਿਫਾਰਸ਼ ਕੀਤੀ ਹੋਵੇ ਨਾ। ਇਹ ਹੁੰਦਾ ਸੀ ਵੀ ਅੱਜ ਪ੍ਰੋਗਰਾਮ ਹੈ ਮਜੀਠੀਆ ਸਾਹਿਬ ਦਾ, ਵੀ ਆਪਾਂ ਯਾਰ ਉਹਨਾਂ ਦੇ ਨਿਗਾਹ 'ਚ ਆਉਣਾ, ਵੀ ਜੇ 500 ਦਾ ਸੁਨੇਹਾ ਲੱਗਾ ਤਾਂ ਅਸੀਂ 1000 ਬੰਦਾ ਲੈ ਕੇ ਜਾਣਾ, ਵੀ ਉਹ ਦੇਖਣ ਵੀ ਇਹ ਕੌਣ ਨੌਜਵਾਨ ਹੈ ਜਿਹੜਾ ਇੰਨੇ ਬੰਦੇ ਲੈ ਕੇ ਆਇਆ। ਉਹ ਇਹ ਇੱਕ ਤਮੰਨਾ ਹੁੰਦੀ ਸੀ ਮਨ ਦੇ ਵਿੱਚ ਕੰਮ ਕਰਨ ਦੀ। ਜੇ ਹੁਣ ਤੁਸੀਂ ਜਿੱਦਾਂ ਹੁਣ Parminder Brar ਜੀ ਆ, ਉਹਨਾਂ ਨੂੰ ਨਾਂ ਮਿਲ ਗਿਆ ਨਾਲ, ਜਿਵੇਂ ਕਿ ਮਿੰਨੇ ਦਾ ਭਾਣਜਾ ਆ ਜੀ, ਭਤੀਜੇ ਆ ਜੀ, ਉਹ ਸਿੱਧੇ ਆ ਕੇ SOI ਦੇ ਵਿੱਚ ਉਹ ਉੱਪਰਲਿਆਂ ਦੀ ਨਿਗਾਹ 'ਚ ਵੀ ਆ ਜਾਂਦਾ, ਜਿੱਦਾਂ BJP ਵਾਲਿਆਂ ਦੇ ਆ ਗਿਆ ਵੀ ਸਟੂਡੈਂਟ ਆਰਗੇਨਾਈਜੇਸ਼ਨ ਚਲਾਉਂਦਾ ਹੈ ਅਕਾਲੀ ਦਲ ਦੀ, ਵੀ ਪਤਾ ਨਹੀਂ ਕਿੱਡਾ ਕੁ ਲੀਡਰ ਹੋਊਗਾ, ਕਿਉਂਕਿ ਥੱਲੇ ਗਰਾਊਂਡ 'ਤੇ ਕੰਮ ਕਰਦਾ ਨਹੀਂ ਨਾ, ਸਿੱਧੇ ਅਹੁਦੇ ਵੱਡਿਆਂ 'ਤੇ ਅਹੁਦਿਆਂ 'ਤੇ ਆ ਗਏ। ਉਹ ਵੱਡੇ ਅਹੁਦੇ ਮਿਲੇ ਕਿੱਦਾਂ? ਸਰਪ੍ਰਸਤੀ ਨਾਲ, ਸਿਫਾਰਸ਼ੀ ਮਿਲੇ। ਜਾਂ ਤਾਂ ਹੋਵੇ ਵੀ ਹਾਂ ਕਿਸੇ ਕਾਲਜ 'ਚ ਪ੍ਰਧਾਨ ਰਿਹਾ ਹੋਵੇ, ਜਾਂ ਪਿੰਡ ਦਾ ਕੋਈ ਸਰਪੰਚ ਰਿਹਾ ਹੋਵੇ, ਜਾਂ ਕਿਤੇ ਕੌਂਸਲਰ ਬਣਿਆ ਹੋਵੇ, ਕੰਮ ਕਰਕੇ ਮੂਹਰੇ ਆਏ ਹੋਣ, ਫਿਰ ਤਾਂ ਆਪਾਂ ਮਿਲਿਆ। ਇੱਦਾਂ ਤਾਂ ਸਾਡੇ ਵੀ ਬਜ਼ੁਰਗ ਕਿਤੇ ਕੋਈ ਅਹੁਦੇਦਾਰ ਹੁੰਦੇ।
ਪਰ ਛੱਡ ਕਿਉਂ ਗਏ ਬਰਾੜ?
ਮੈਂ ਛੱਡਣ ਤੁਹਾਨੂੰ ਦੱਸਿਆ ਨਾ, ਉਹਨਾਂ ਨੂੰ ਓਪਰਚੁਨਿਟੀ ਹੋਰ ਮਿਲ ਗਈ ਮੂਹਰੇ। ਦੂਜੀਆਂ ਪਾਰਟੀਆਂ ਨੇ ਲਿਆ ਕੇ ਰੱਖ ਲਿਆ ਵੀ ਸਟੂਡੈਂਟ ਆਰਗੇਨਾਈਜੇਸ਼ਨ ਚਲਾਉਂਦੇ ਆ, ਵੀ ਸਾਰੀ ਖਰੇ ਆਰਗੇਨਾਈਜੇਸ਼ਨ ਇਹਨਾਂ ਦੇ ਨਾਲ ਹੀ ਆ ਜਾਣੀ ਆ। ਗਿਆ ਕੌਣ? ਤੁਸੀਂ ਇਹ ਦੇਖੋ ਉਹਨਾਂ ਦੇ ਨਾਲ ਗਿਆ ਕੌਣ? ਅੱਜ ਦੀ ਡੇਟ 'ਚ ਵੀ ਉਹ ਭੱਜੇ ਫਿਰਦੇ, ਉਹਨਾਂ ਦਾ ਸਾਰੀ ਦਿਹਾੜੀ ਕੰਮ ਕੀ ਆ? ਬੰਦੇ ਘੇਰ ਘੇਰ ਕੇ ਲਿਆਉਣੇ। ਬੰਦੇ ਘੇਰ ਕੇ ਲਿਆਉਣ ਦੀ ਨਹੀਂ ਕਾਬਲੀਅਤ ਹੁੰਦੀ। ਤੁਹਾਡੀ ਸ਼ਖਸੀਅਤ ਹੀ ਉੱਦਾਂ ਦੀ ਹੋਵੇ ਵੀ ਲੋਕ ਤੁਹਾਡੇ ਨਾਲ ਤੁਰਨ। ਤੁਹਾਨੂੰ ਉੱਤੋਂ ਤਾਂਗ ਜਾਮ ਦਿੱਤਾ ਆ, ਨਾਲ ਪ੍ਰਸ਼ਾਸਨਿਕ ਕੰਮ ਤੁਹਾਡੇ ਕੋਲ ਹੈਗੇ ਆ ਵੀ ਉੱਥੇ ਇੱਕ ਐਪਲੀਕੇਸ਼ਨ ਫੜਾ ਕੇ ਆਉਣੀ ਆ ਵੀ ਆਹ ਫਲਾਨੇ ਬੰਦੇ ਦੇ ਵਾਰੰਟ ਕੱਢੋ ਜੀ, ਇਹਦੇ ਵਾਰੰਟ ਗਏ, 2 ਦਿਨਾਂ ਬਾਅਦ ਆਪਣੇ ਕੋਲ ਆ ਜਾਣਾ। ਤੁਸੀਂ ਦੇਖੋ ਸਾਰੀ ਕਾਂਗਰਸ ਇਕੱਠੀ ਇਹਨਾਂ ਨੇ ਇੱਦਾਂ ਕੀਤੀ। ਜਿੱਥੇ ਤੱਕ ਮੈਨੂੰ ਪਤਾ ਲੱਗਾ ਕਹਿੰਦੇ ਮਨਜਿੰਦਰ ਸਿੰਘ ਸਿਰਸਾ, ਪਰਮਿੰਦਰ ਸਿੰਘ ਬਰਾੜ ਤੇ ਹੋਰ 2-4 ਲੀਡਰ ਇਹਨਾਂ ਦੇ, ਇਹਨਾਂ ਕੋਲ ਤਾਂ ਚਿੱਠੀਆਂ ਇਹਨਾਂ ਦੀਆਂ ਜੇਬਾਂ 'ਚ ਪਾਈਆਂ ਆ ਵੀ ਹਰੇਕ ਉੱਤੇ ਬਸ ਇਹਨਾਂ ਲੀਡਰ ਦਾ ਨਾਂ ਹੀ ਭਰਨਾ ਆ। ਇਹ ਨੋਟਸ ਤਾਂ ਆਪ ਹੀ ਫੜਾਏ ਆਉਂਦੇ ਜਾ ਕੇ ਰਾਤ ਬਰਾਤੇ ਵੀ ਤੁਹਾਨੂੰ ED ਨੇ ਸੱਦਿਆ। ਇੱਦਾਂ ਦੇ ਕਿਰਦਾਰ ਇਹ ਸਿਆਸਤ ਦੇ ਵਿੱਚ ਕਾਮਯਾਬ ਨਹੀਂ ਹੋਣੇ। ਥੋੜ੍ਹੇ ਸਮੇਂ ਲਈ ਤੁਸੀਂ ਲੋਕਾਂ ਨੂੰ ਬੇਵਕੂਫ ਬਣਾ ਸਕਦੇ ਆ, ਪਰ ਜਦੋਂ ਤੁਸੀਂ ਗਰਾਊਂਡ ਵਰਕ 'ਤੇ ਕੰਮ ਕੀਤਾ ਹੋ ਨਾ, ਮੈਂ ਕਹਿੰਦਾ ਜੀ ਸਾਡੇ ਪੱਲੇ ਕੁਛ ਵੀ ਨਾ ਰਵੇ, ਸਾਡੇ ਪੱਲੇ ਸਾਡਾ ਪਿੰਡ ਤਾਂ ਰਹਿ ਹੀ ਜਾਣਾ। ਅਸੀਂ ਪਿੰਡ ਨਾਲ ਜੁੜੇ ਹੋਏ ਹਾਂ। ਮੈਂ ਕੁਛ ਵੀ ਨਾ ਕਰਾਂ, ਮੈਂ ਪਿੰਡ ਦੀ ਜਾ ਕੇ ਉਹ ਜਿੰਨੀ ਕੁ ਸਰਪੰਚੀ ਪੰਚੀ ਜੋਗੇ ਹੈਗੇ ਆ ਨਾ, ਅਸੀਂ ਉਨੇ ਜੋਗੇ ਤਾਂ ਰਹਿ ਹੀ ਜਾਣਾ। ਗਾਂਹ ਨੂੰ ਨਾ ਵੀ ਜਾਵਾਂਗੇ, ਪਰਮਾਤਮਾ ਕਰੇ ਮਨੋਂ ਖੁਸ਼ੀ ਹੋਣੀ ਚਾਹੀਦੀ ਤੁਹਾਨੂੰ ਕੰਮ ਕਰਨ ਦੀ, ਤਾਂ ਅਸੀਂ ਬੜੀ ਖੁਸ਼ੀ ਨਾਲ ਕੰਮ ਕਰਦੇ ਹਾਂ।
ਪਰ ਰਿਵਾਈਵਲ ਦੀ ਜੇ ਮੈਂ ਗੱਲ ਕਰਾਂ ਤਾਂ ਸਭ ਤੋਂ ਵੱਡੀ ਪਾਰਟੀ, ਸਭ ਪੰਜਾਬ ਦੀ ਪੁਰਾਣੀ ਪਾਰਟੀ, ਖੇਤਰੀ ਪਾਰਟੀ, ਉਹਦਾ ਰਿਵਾਈਵਲ ਤੁਹਾਨੂੰ ਪੋਸੀਬਲ ਲੱਗਦਾ? ਕਿਉਂਕਿ ਜਦੋਂ ਸੱਤਾ ਤੋਂ ਪਾਰਟੀਆਂ ਬਾਹਰ ਹੁੰਦੀਆਂ ਤਾਂ ਫਿਰ ਉਦੋਂ ਵਰਕਰ ਟੁੱਟਣਾ ਸ਼ੁਰੂ ਹੋ ਜਾਂਦਾ, ਜਿਵੇਂ ਕਾਂਗਰਸ ਦਾ ਵਰਕਰ ਟੁੱਟਣਾ ਸ਼ੁਰੂ ਹੋ ਗਿਆ, BJP ਸਾਰੀ ਉਹ ਕਾਂਗਰਸਮਈ BJP ਹੋ ਗਈ ਹੈ, ਕਿਉਂਕਿ ਕਾਂਗਰਸ ਚੋਂ ਬੰਦੇ BJP ਚਲੇ ਗਏ, ਵੱਡੇ ਵੱਡੇ ਬੰਦੇ ਚਲੇ ਗਏ। ਔਰ ਪਿੱਛੇ ਜੇ ਤੇ ਇਸ ਤਰ੍ਹਾਂ ਦੀਆਂ ਚਰਚਾਵਾਂ ਸੀ, ਕਹਿੰਦੇ ਬਸ ਹੁਣ ਰਾਹੁਲ ਗਾਂਧੀ ਰਹਿ ਗਏ, ਬਾਕੀ ਦੀ ਕਾਂਗਰਸ ਤਾਂ ਸਾਰੀ BJP ਚਲੀ ਗਈ ਹੈ। ਪਰ ਅਕਾਲੀ ਦਲ ਕਿਵੇਂ ਖੜਾ ਹੋਊਗਾ ਦੁਬਾਰਾ? ਤੁਹਾਨੂੰ ਲੱਗਦੀ ਹੈ ਕਦੇ ਗੁੰਜਾਇਸ਼ ਲੱਗਦੀ ਹੈ ਸੁਖਬੀਰ ਸਿੰਘ ਬਾਦਲ ਦੇ ਹੱਥਾਂ 'ਚ ਅਕਾਲੀ ਦਲ ਮਜ਼ਬੂਤ ਹੋ ਜਾਊਗਾ?
ਤੁਸੀਂ ਇਹ ਦੇਖੋ ਜੀ ਵਿਕਰਮ ਜੀ, 97 ਤੋਂ ਪਹਿਲਾਂ ਨਾ ਅਕਾਲੀ ਦਲ ਬਹੁਤ ਧੜਿਆਂ 'ਚ ਵੰਡਿਆ ਪਿਆ ਸੀ। ਜਿੰਨਾ ਕਿ ਮੈਂ ਸਰਚ ਕੀਤੀ ਹੈ ਵੀ ਇਸ ਗੱਲ ਤੇ, ਬੜੇ ਧੜਿਆਂ 'ਚ ਵੰਡਿਆ ਹੋਇਆ ਸੀ ਤੇ ਉਸ ਟਾਈਮ ਕੋਈ ਕਹਿੰਦਾ ਨਹੀਂ ਸੀ ਵੀ ਅਕਾਲੀ ਦਲ ਰਲਾ ਜੂ। ਅੱਜ ਤਾਂ ਆਪਾਂ 92 ਦੀ ਗੱਲ ਕਰਦੇ ਹਾਂ ਨਾ ਵੀ 92 ਜਿੱਤ ਗਏ, ਲੋਕਾਂ ਨੇ ਉਦੋਂ 94 ਵੀ ਜਿਤਾ ਕੇ ਭੇਜੇ ਆ। ਸ਼੍ਰੋਮਣੀ ਅਕਾਲੀ ਦਲ ਦੇ 94 MLA ਬਣ ਕੇ ਵਿਧਾਨ ਸਭਾ 'ਚ ਗਏ ਆ। ਇਹ ਉਤਰਾਅ ਚੜ੍ਹਾਅ ਇਹ ਆਉਂਦੇ ਰਹਿਣੇ ਆ। ਇਹ ਜਦੋਂ ਵੀ ਸੱਚਾਈ ਲੋਕਾਂ ਸਾਹਮਣੇ ਆਉਣੀ ਹੈ ਨਾ, ਉਦਣ ਲੋਕੀ ਅਹਿਸਾਸ ਜ਼ਰੂਰ ਕਰਨਗੇ ਵੀ ਅਸੀਂ ਕੀ ਗਲਤੀਆਂ ਕੀਤੀਆਂ ਪਿੱਛੇ।
ਬੇਅਦਬੀ ਵਾਲਾ ਜਿਹੜਾ ਡੈਂਟ ਪਿਆ ਸੀਗਾ, ਉਹ ਡੈਂਟ ਜਿਹੜਾ ਉਹ ਹੀ ਨਹੀਂ ਧੋਤਾ ਗਿਆ, ਕਿਉਂਕਿ ਬੇਅਦਬੀ ਦੇ ਐਲੀਗੇਸ਼ਨ ਲੱਗੇ, ਕਿਉਂਕਿ ਕਿਹਾ ਗਿਆ ਕਿ ਬਾਦਲਾਂ ਦੇ ਰਾਜ ਦੇ ਵਿੱਚ ਬੇਅਦਬੀ ਹੋਈ ਆ, ਇਹਨਾਂ ਨੇ ਕਰਾਈ ਆ, ਡੇਰਾ ਸਾਧ ਦੇ ਨੂੰ ਮਾਫੀ ਵਾਲਾ ਇਸ਼ੂ। ਉਸ ਤੋਂ ਬਾਅਦ ਹੁਣ ਤਾਂ ਇਹ ਗੱਲਾਂ ਟਰੋਲ ਕੀਤੀਆਂ ਜਾਂਦੀਆਂ ਤੁਹਾਡੀਆਂ, ਕਹਿੰਦੇ ਕਿ ਇਹਨਾਂ ਨੇ ਕਿਹਾ ਸੀ ਜਿਹੜਾ ਬੇਅਦਬੀ ਤੇ ਸਿਆਸਤ ਕਰ ਰਿਹਾ ਉਹਦਾ ਕੱਖ ਨਾ ਰਵੇ, ਕਹਿੰਦੇ ਆ ਦੇਖ ਲਓ ਬਾਦਲਾਂ ਦਾ ਤਾਂ ਅਕਾਲੀ ਦਲ ਦਾ ਕੱਖ ਨਹੀਂ ਰਿਹਾ। ਇਹ ਗੱਲ ਭਗਵੰਤ ਮਾਨ ਵੀ ਕਹਿੰਦੇ, ਬਾਕੀ ਦੇ ਲੀਡਰ ਵੀ ਕਹਿੰਦੇ ਆ।
ਦੇਖੋ, ਜਿਹੜੀ ਬੇਅਦਬੀ ਦੀ ਗੱਲ ਹੈ, ਮੈਂ ਇੱਦਾਂ ਦੀ ਉੱਦਾਂ ਅਸੀਂ ਇੰਨੇ ਜੋਗੇ ਨਹੀਂ ਵੀ ਇਹਨਾਂ ਟੌਪਿਕਾਂ ਦੇ ਉੱਤੇ ਗੱਲ ਕਰ ਸਕੀਏ, ਪਰ ਫਿਰ ਵੀ ਤੁਸੀਂ ਇਹ ਦੇਖੋ ਵੀ ਇਹਨਾਂ ਦੋਵਾਂ ਪਾਰਟੀਆਂ ਨੇ ਸਿਆਸਤ ਕੀਤੀ ਰੱਜ ਕੇ ਬੇਅਦਬੀ ਦੇ ਉੱਤੇ। ਬੇਅਦਬੀ ਤੇ ਐਡੀ ਸਿਆਸਤ ਕੀਤੀ ਪਹਿਲਾਂ ਕਾਂਗਰਸੀਆਂ ਨੇ, ਕਾਂਗਰਸੀ ਧਰਨਿਆਂ 'ਚ ਗਏ, ਧਰਨੇ ਉਹ ਕਿੱਦਾਂ ਪ੍ਰੋਜੈਕਟ ਕਰਕੇ ਲਵਾਏ ਗਏ, ਸੰਗਤ ਜਿਹੜੀ ਸੀ ਭਾਵੁਕ ਹੋ ਕੇ ਗਈ, ਕੁਛ ਉਹਦੇ ਵਿੱਚ ਇੱਦਾਂ ਦੇ ਪ੍ਰੋਜੈਕਟ ਕਰਕੇ ਬੰਦੇ ਵਾੜੇ ਗਏ ਜਿਹੜੇ ਕਿ ਮਾਹੌਲ ਨੂੰ ਖਰਾਬ ਕਰਨ ਵਾਲੇ। ਚਲੋ ਗੁਰੂ ਮਹਾਰਾਜ ਆਪ ਜਾਣੀ ਜਾਣਿਆ। ਤੁਸੀਂ ਇਹ ਦੇਖੋ ਵੀ ਕਾਂਗਰਸ ਦੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਦੇ ਸਮੇਂ ਇਹਨਾਂ ਨੇ ਕਹਿ ਦਿੱਤਾ ਵੀ ਬਾਦਲ ਪਰਿਵਾਰ ਅੰਦਰ ਦੇਣਾ ਹੀ ਦੇਣਾ। ਫਿਰ ਆ ਗਿਆ ਇਹ ਵੀ ਇਹਨਾਂ ਤੋਂ ਕੁਛ ਨਹੀਂ ਹੋਇਆ, ਵੀ 24 ਘੰਟਿਆਂ ਦੇ ਵਿੱਚ ਬੇਅਦਬੀ ਦੇ ਦੋਸ਼ੀ ਜਿਹੜੇ ਅੰਦਰ ਹੋਣਗੇ। ਉਹਦੇ ਵਿੱਚ ਹੁਣ ਕਮੀ ਕਿੱਥੇ ਆ? ਹੁਣ ਤਾਂ ਬਾਦਲ ਪਰਿਵਾਰ ਕੋਲ ਕੋਈ ਨਾ ਆਪਣੇ ਕੋਈ ਸਰਕਾਰ ਆ ਤੇ ਨਾ ਕੋਈ ਇੱਦਾਂ ਦਾ ਤੰਤਰ ਆ। ਤੁਸੀਂ ਇਹ ਦੇਖੋ ਵੀ ਅੱਜ ਦੇ ਹਾਲਾਤ ਕਿਉਂ ਬਣ ਡਏ ਇਹ, ਇਹਨਾਂ ਨੂੰ ਲੋਕੀ ਹੁਣ ਜਵਾਬਦੇਹ ਕਿਉਂ ਨਹੀਂ ਬਣਾਉਣ ਡਏ? ਮੈਂ ਇੰਨਾ ਕਹਿ ਸਕਦਾ ਵੀ ਸਾਡਾ 30% ਜਿਹੜਾ ਸਾਡਾ ਕੈਡਰ ਸੀ ਨਾ, ਉਹ ਸਿਰਫ ਇਸ ਗੱਲ ਤੇ ਹੀ ਚੱਲ ਗਿਆ ਗੁੱਸੇ ਹੋ ਕੇ। ਉਹਨਾਂ ਨੇ ਇਸ ਗੱਲ ਤੇ ਸੋਚਿਆ ਨਹੀਂ ਵੀ ਕੀ ਹੋਇਆ। ਅੱਜ ਜਿਹੜੇ ਲੋਕ ਸਾਨੂੰ ਛੱਡ ਕੇ ਗਏ ਆ, ਅੱਜ ਉਹ ਸਵਾਲ ਤਾਂ ਕਰਨ। ਅੱਜ ਵਿਜੇ ਕੁਮਾਰ ਪ੍ਰਤਾਪ ਸਿੰਘ ਜੀ ਕਹਿੰਦੇ ਆ ਵੀ, ਕੁਮਾਰ ਵਿਜੇ ਪ੍ਰਤਾਪ ਜੀ ਕਹਿੰਦੇ ਆ ਵੀ ਆਹ ਫਲਾਨੇ ਅਫਸਰ ਚਿੱਟਾ ਵੇਚਦੇ ਆ, ਵਿਕਾਉਣ ਵਾਲਾ ਰਾਘਵ ਚੱਢਾ, ਕੋਈ ਨਾਂ ਹੀ ਨਹੀਂ ਲੈਣ ਡਿਆ।
ਜੇ ਉਹਦੇ ਉਲਟ ਤੁਸੀਂ ਹੁਣ ਗੱਲ ਕਰਦੇ ਬੇਅਦਬੀ ਦੇ ਉੱਤੇ ਵੀ ਉਹੀ ਬੋਲਦੇ, ਦੋ ਚਾਰ ਲੀਡਰ ਹੀ ਬੋਲਦੇ ਸੀ। ਮੈਂ ਤੇ ਇਹ ਗੱਲ ਕਹਿਣਾ ਵੀ ਸਾਰਾ ਕੇਸ ਹੀ ਵਿਜੇ ਕੁਮਾਰ ਪ੍ਰਤਾਪ ਨੂੰ ਦੇਣਾ ਚਾਹੀਦਾ ਵੀ ਲੈ ਭਾਈ ਤੂੰ ਲਾ ਜ਼ੋਰ ਜਿਹੜਾ ਲਾਉਣਾ, ਤੂੰ ਸੱਚਾਈ, ਜੇ ਸੱਚਾਈ ਕੱਢ ਕੇ ਤੁਸੀਂ ਸਾਹਮਣੇ ਨਹੀਂ ਲਿਆਉਣਾ ਚਾਹੁੰਦੇ, ਤੁਸੀਂ ਦੱਸਣਾ ਲੋਕਾਂ ਨੂੰ ਚਾਹੁੰਦੇ ਨਹੀਂ, ਸਿਰਫ ਗੱਲਾਂ ਦੇ ਨਾਲ। ਜਦੋਂ ਕਿਤੇ Election ਆਉਂਦੀ ਹੈ, ਕੋਈ ਵੀ Election ਆਉਂਦੀ ਆ, ਉਦੋਂ ਇਹ ਮੁੱਦੇ ਖੜ੍ਹ ਸਕਦੇ ਆ। ਪਰ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਗੁਰੂ ਨੂੰ ਇਨਸਾਫ ਇਹ ਕੋਈ ਪਾਰਟੀ ਨਹੀਂ ਦਵਾ ਸਕਦੀ, ਗੁਰੂ ਇਨਸਾਫ ਆਪ ਲੈਣਗੇ। ਜਿਨ੍ਹਾਂ ਨੇ ਬੇਅਦਬੀ ਕੀਤੀ ਹੋਈ, ਜਿਨ੍ਹਾਂ ਨੇ ਕਰਾਈ ਹੋਈ, ਜਿਨ੍ਹਾਂ ਨੇ ਸਿਆਸਤ ਕੀਤੀ ਹੋਈ। ਜੇ ਸਾਨੂੰ ਅੱਜ ਕਹਿੰਦੇ ਨਾ ਵੀ ਅਸੀਂ ਤਿੰਨਾਂ ਸੀਟਾਂ 'ਤੇ ਰਹਿ ਗਏ ਜਾਂ ਕੁਛ ਰਹਿ ਗਏ, ਇਹਦਾ ਪ੍ਰਤੱਖ ਨਿਕਲ ਕੇ ਆਊਗਾ, ਭਾਵੇਂ ਸਮਾਂ ਲੱਗਣ, 5 ਸਾਲ ਲੱਗਣ, 10 ਸਾਲ ਲੱਗਣ, ਇਹ ਪ੍ਰਤੱਖ ਹੋ ਕੇ ਨਿਕਲਾਂਗੇ। ਸ਼੍ਰੋਮਣੀ ਅਕਾਲੀ ਦਲ ਇਹਦੇ ਵਿੱਚੋਂ ਪਾਕ ਸਾਫ਼ ਹੋ ਕੇ ਨਿਕਲੂਗਾ।
ਅਖੀਰਲਾ ਸਵਾਲ ਆ ਮੇਰਾ, ਤੁਹਾਨੂੰ ਲੱਗਦਾ ਹੁਣ ਇਹਨਾਂ ਹਾਲਾਤਾਂ ਦੇ ਵਿੱਚ ਕਦੇ ਇਹ ਫੀਲ ਹੁੰਦਾ ਵੀ ਹਾਂ ਅਸੀਂ ਵੀ ਸਰਕਾਰ ਦੇ ਵਿੱਚ ਹੋਵਾਂਗੇ, ਕਦੇ ਸ਼੍ਰੋਮਣੀ ਅਕਾਲੀ ਦਲ ਫਿਰ ਮਜ਼ਬੂਤ ਹੋ ਜਾਊਗਾ, ਸਰਕਾਰ ਬਣੂਗੀ ਅਕਾਲੀ ਦਲ ਦੀ ਪੰਜਾਬ 'ਚ?
ਮੈਂ ਦੇਖੋ ਜੀ, ਮੇਰੀ ਜੋ ਸੋਚ ਆ, ਮੈਂ ਨਹੀਂ ਇਸ ਗੱਲਾਂ ਦੇ ਵਿੱਚ ਵੀ ਸਰਕਾਰਾਂ ਦੇ ਵਿੱਚ ਹੋਣਾ ਚਾਹੀਦਾ। ਅਸੀਂ ਇਹ ਜ਼ਰੂਰ ਚਾਹੁੰਦੇ ਹਾਂ ਵੀ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਪੰਜਾਬ ਦੇ ਮੁੱਦਿਆਂ 'ਤੇ ਖੜ੍ਹਾ ਹੋਵੇ, ਚਾਹੇ ਸਰਕਾਰ ਆਵੇ ਚਾਹੇ ਸਰਕਾਰ ਨਾ ਆਵੇ। ਸ਼੍ਰੋਮਣੀ ਅਕਾਲੀ ਦਲ ਦੀ ਦਿੱਖ ਉਹ ਰਹਿਣੀ ਚਾਹੀਦੀ ਆ ਵੀ ਜਿੱਥੇ ਵੀ ਕਦੇ ਪੰਜਾਬ ਦੀ ਗੱਲ ਹੋਵੇ, ਸ਼੍ਰੋਮਣੀ ਅਕਾਲੀ ਦਲ ਮੋਹਰਲੀ ਭੂਮਿਕਾ 'ਚ ਹੋਵੇ।
ਬਹੁਤ ਧੰਨਵਾਦ। ਤਾਂ Tajinder Singh Nijjar ਸਾਡੇ ਨਾਲ ਸੀਗੇ, ਯੂਥ ਅਕਾਲੀ ਦਲ ਦੇ ਸਕੱਤਰ ਜਨਰਲ ਨੇ, ਔਰ ਗੱਲਬਾਤ ਇਹਨਾਂ ਨਾਲ ਹੋਈ ਹੈ ਕਿਉਂਕਿ ਅਕਾਲੀ ਦਲ ਜਿੱਥੇ ਜੇ ਖੜਾ ਉਸ ਨੂੰ ਲੈ ਕੇ, ਔਰ ਇਸ ਕਰਕੇ ਵੀ ਇਹਨਾਂ ਨਾਲ ਗੱਲ ਕੀਤੀ ਹੈ ਕਿਉਂਕਿ ਬਿਕਰਮ ਮਜੀਠੀਆ ਦੇ ਬਹੁਤ ਖਾਸ ਖਾਸ ਬੰਦਿਆਂ ਚੋਂ ਮੰਨੇ ਜਾਂਦੇ ਆ, ਔਰ ਮਜੀਠੀਆ ਦੇ ਖਾਸ ਬੰਦੇ ਜਿੱਥੇ ਛੱਡ ਕੇ ਚਲੇ ਗਏ, ਪਰ ਨਿੱਜਰ ਹੁਣੀ ਕਹਿੰਦੇ ਕਿ ਅਸੀਂ ਛੱਡ ਕੇ ਨਹੀਂ ਜਾਵਾਂਗੇ, ਸਾਥ ਭਾਵੇਂ ਸਰਕਾਰ ਆਵੇ ਨਾ ਆਵੇ, ਜਿਹੜੇ ਮਰਜ਼ੀ ਹਾਲਾਤਾਂ 'ਚ ਰਹੀਏ, ਆਪਦੇ ਪਿੰਡ ਨੂੰ ਭਾਵੇਂ ਵਾਪਸ ਮੁੜ ਜਾਈਏ, ਪਰ ਕਿਸੇ ਹੋਰ ਪਾਰਟੀ ਦੇ ਵਿੱਚ ਅਸੀਂ ਨਹੀਂ ਜਾਵਾਂਗੇ। ਔਰ ਉੱਥੇ ਹੀ ਇਹਨਾਂ ਨੇ ਕਿਹਾ ਕਿ ਜ਼ਰੂਰ ਬੇਅਦਬੀ ਦਾ ਜਿਹੜਾ ਦਾਗ ਲੱਗਿਆ ਉਹ ਪਰਮਾਤਮਾ ਆਪ ਪਾਕ ਸਾਫ਼ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਉਸ ਦਾਗ ਨੂੰ ਧੋਏਗਾ ਔਰ ਉਹਦੇ ਚੋਂ ਅਕਾਲੀ ਦਲ ਪਾਕ ਸਾਫ਼ ਹੋ ਕੇ ਨਿਕਲੇਗਾ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro punjab TV, Jalandhar.